ਪਿੰਡ ਦੇ ਇੱਕ ਕਹਿੰਦੇ ਕਹਾਉਂਦੇ ਜ਼ਿਮੀਂਦਾਰ ਤੋਂ ਕਿਸੇ ਦਾ ਕਤਲ ਹੋ ਜਾਂਦਾ ਤੇ ਉਹ ਕਤਲ ਉਸ ਜ਼ਿਮੀਂਦਾਰ ਦਾ ਸੀਰੀ ਆਪਣੇ ਸਿਰ ਲੈ ਲੈਂਦਾ। ਸੀਰੀ ਦੇ ਜੇਲ੍ਹ ਜਾਣ ਤੋਂ ਬਾਅਦ ਕੀ ਉਹ ਜ਼ਿਮੀਂਦਾਰ ਆਪਣੇ ਸੀਰੀ ਦੀ ਵਫਾਦਾਰੀ ਦਾ ਮੁੱਲ ਮੋੜਦਾ ਜਾਂ ਨਹੀਂ? ਆਓ ਜਾਣਦੇ ਹਾਂ ਅੱਗੇ ਕਹਾਣੀ ਦੇ ਵਿੱਚ। ਸਰਵਣ ਸਿੰਘ ਆਪਣੇ ਪਿੰਡ ਦਾ ਕਹਿੰਦਾ ਕਹਾਉਂਦਾ ਜ਼ਿਮੀਂਦਾਰ, ਜਿਹਦਾ ਸੱਤ ਫੁੱਟ ਦੇ ਕਰੀਬ ਕੱਦ, ਉੱਚਾ ਲੰਬਾ ਚੌੜਾ ਉਹਦਾ ਸਰੀਰ, ਹਮੇਸ਼ਾ ਚਿੱਟਾ ਕੁੜਤਾ ਪਜਾਮਾ ਪਾ ਕੇ ਰੱਖਣ ਵਾਲਾ, ਰੋਹਬ ਇੰਨਾ ਕਿ ਪੁਲਿਸ ਵਾਲਾ ਵੀ ਉਹਨੂੰ ਦੇਖ ਕੇ ਸਲੂਟ ਮਾਰ ਜੇ। ਕਿਸੇ ਰਾਜਨੇਤਾ ਵਰਗਾ ਉਹਦਾ ਰੁਤਬਾ। ਡੱਬ ਦੇ ਵਿੱਚ ਉਹ ਹਰ ਟਾਈਮ ਪਿਸਤੌਲ ਰੱਖਦਾ ਸੀ, ਪਰ ਚੰਗੇ ਕੰਮਾਂ ਦੇ ਵਿੱਚ ਉਹਦਾ ਰੁਤਬਾ ਸੀ। ਚੰਗੇ ਕੰਮ ਉਹ ਬਹੁਤ ਕਰਦਾ ਸੀ। ਪਿੰਡ ਦੇ ਵਿੱਚ ਕਿਸੇ ਦੀ ਧੀ ਭੈਣ ਦਾ ਰੌਲਾ ਹੁੰਦਾ, ਕਿਸੇ ਨਾਲ ਧੱਕਾ ਹੁੰਦਾ ਜਾਂ ਕੋਈ ਕਿਸੇ ਦਾ ਹੱਕ ਖਾਂਦਾ ਤੇ ਉਹ ਡਟ ਕੇ ਖੜਦਾ ਸੀ। ਸਰਵਣ ਸਿੰਘ ਦੀ ਪਿੰਡ ਦੇ ਵਿੱਚ ਇੰਨੀ ਪੁੱਛ-ਗਿੱਛ ਸੀ ਕਿ ਸ਼ਾਇਦ ਉਸ ਪਿੰਡ ਦਾ ਕੋਈ ਵੀ ਮਸਲਾ ਸੀ ਜਿਹੜਾ ਉਹ ਕਦੇ ਬਾਹਰ ਨਹੀਂ ਗਿਆ ਸੀ। ਸਰਵਣ ਸਿੰਘ ਹਰ ਇੱਕ ਦੀ ਮਦਦ ਕਰਦਾ ਸੀ। ਜਦੋਂ ਸਰਵਣ ਸਿੰਘ ਛੋਟਾ ਹੁੰਦਾ, ਉਦੋਂ ਤੋਂ ਹੀ ਉਹਨਾਂ ਦੇ ਘਰ ਇੱਕ ਸੀਰੀ ਰੱਖਿਆ ਹੁੰਦਾ, ਜਿਹੜਾ ਕਿ ਉਹਦੇ ਕਹਾਣ ਦਾ ਸੀ, ਉਹ ਤੋਂ ਦੋ ਚਾਰ ਸਾਲ ਵੱਡਾ ਛੋਟਾ ਹੋ ਸਕਦਾ। ਉਹ ਸੀਰੀ ਉਹਨਾਂ ਦੇ ਉਦੋਂ ਤੋਂ ਕੰਮ ਕਰਦਾ ਸੀ ਜਦੋਂ ਤੋਂ ਸਰਵਣ ਸਿੰਘ ਜਵਾਨ ਹੋਇਆ ਸੀ। ਉਹ ਉਹ ਸੀਰੀ ਦੇ ਨਾਲ ਭਰਾਵਾਂ ਵਾਂਗ ਵਰਤਦਾ ਸੀ। ਉਹਨੇ ਆਪਣੇ ਸੀਰੀ ਨੂੰ ਕਦੇ ਸੀਰੀ ਨਹੀਂ ਸਮਝਿਆ ਸੀ। ਸੀਰੀ ਦੇ ਪਰਿਵਾਰ ਦੀ ਵਧੀਆ ਇੱਜ਼ਤ ਕਰਦਾ। ਸਰਵਣ ਸਿੰਘ ਦੇ ਇੱਕ ਬੇਟੀ ਹੁੰਦੀ ਆ। ਸਰਵਣ ਸਿੰਘ ਆਪਣੀ ਬੇਟੀ ਨੂੰ ਬੜਾ ਪਿਆਰ ਕਰਦਾ। ਪਿੰਡ ਦੇ ਵਿੱਚ ਹਰ ਇੱਕ ਮਸਲੇ ਦੇ ਵਿੱਚ ਜਦੋਂ ਸਰਵਣ ਸਿੰਘ ਨੂੰ ਬੁਲਾਇਆ ਜਾਂਦਾ ਤਾਂ ਸਰਵਣ ਸਿੰਘ ਜਦੋਂ ਘਰੋਂ ਚਿੱਟਾ ਕੁੜਤਾ ਪਜਾਮਾ ਪਾ ਕੇ ਨਿਕਲਦਾ ਤੇ ਆਪਣੀ ਮੁਟਿਆਰ ਧੀ ਨੂੰ ਇੱਕ ਗੱਲ ਕਹਿੰਦਾ ਕਿ ਧੀਏ, ਇੱਕ ਗੱਲ ਦੀ ਹਮੇਸ਼ਾ ਮੇਰੀ ਦੀ ਇੱਜ਼ਤ ਰੱਖੀਂ ਕਿ ਪਿੰਡ ਦੇ ਵਿੱਚ ਮੇਰੀ ਸੁਰਤ ਸੰਭਲਣ ਤੋਂ ਲੈ ਕੇ ਪਹਿਲਾਂ ਆਪਣੇ ਬਾਪੂ ਦਾ ਤੇ ਮੇਰਾ ਹੁਣ ਕੀ ਰੁਤਬਾ ਸੀ, ਇਸ ਰੁਤਬੇ ਦਾ ਖਿਆਲ ਰੱਖੀਂ। ਤੂੰ ਮੇਰੀ ਇਕੱਲੀ ਧੀ ਆ ਤੇ ਮੈਂ ਤੈਨੂੰ ਲਾਡਾਂ ਤੇ ਚਾਵਾਂ ਨਾਲ ਪਾਲਿਆ। ਮੇਰੇ ਇਸ ਚਿੱਟੇ ਕੁੜਤੇ ਪਜਾਮੇ ਤੇ ਮੈਂ ਕਦੇ ਦਾਗ ਨਹੀਂ ਪੈਣ ਦਿੱਤਾ ਤੇ ਮੇਰੀ ਪੱਗ ਤੇ ਕਦੇ ਕੋਈ ਦਾਗ ਨਹੀਂ ਪਿਆ। ਤੇ ਜਦੋਂ ਧੀਆਂ ਮੁਟਿਆਰਾਂ ਹੋ ਜਾਂਦੀਆਂ ਨੇ ਨਾ, ਉਦੋਂ ਮਾਂ ਪਿਓ ਦੇ ਚਿੱਟੇ ਕੁੜਤੇ ਪਜਾਮੇ ਤੇ ਪੱਗ ਆ ਜਿਹੜੀ, ਉਹ ਧੀਆਂ ਹੀ ਬਣ ਜਾਂਦੀਆਂ ਨੇ। ਜੇ ਧੀਆਂ ਕੋਈ ਮਾੜੀ ਮੋਟੀ ਵੀ ਗਲਤੀ ਕਰ ਦੇਣ ਤਾਂ ਮਾਂ ਪਿਓ ਦੀ ਇੱਜ਼ਤ ਤੇ ਦਾਗ ਲੱਗ ਜਾਂਦਾ ਤੇ ਉਹ ਦਾਗ ਕਦੇ ਵੀ ਧੋਤਾ ਨਹੀਂ ਜਾਂਦਾ। ਇਹ ਕਹਿ ਕੇ ਉਹ ਆਪਣੀ ਧੀ ਦੇ ਸਿਰ ਤੇ ਹੱਥ ਰੱਖਦਾ ਤੇ ਉਹਦੀ ਧੀ ਹਮੇਸ਼ਾ ਇਹੀ ਕਹਿੰਦੀ ਕਿ ਬਾਪੂ, ਤੇਰੀ ਧੀ ਮਰ ਸਕਦੀ ਆ ਪਰ ਤੇਰੀ ਇੱਜ਼ਤ ਨੂੰ ਕਦੇ ਦਾਗ ਨਹੀਂ ਲਾਊਗੀ। ਜਦੋਂ ਉਹਦੀ ਧੀ ਇਹ ਕਹਿੰਦੀ ਤਾਂ ਉਹਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ। ਸਮਾਂ ਗੁਜ਼ਰਦਾ, ਸਰਵਣ ਸਿੰਘ ਉਸੇ ਤਰ੍ਹਾਂ ਪਿੰਡ ਦੇ ਵਿੱਚ ਚੰਗੇ ਕੰਮ ਕਰਦਾ।
ਇੱਕ ਦਿਨ ਸਰਵਣ ਸਿੰਘ ਦੇ ਗੁਆਂਢ ਚੋਂ ਹੀ ਇੱਕ ਬੰਦਾ ਸਰਵਣ ਸਿੰਘ ਕੋਲ ਆਉਂਦਾ, ਉਹਦਾ ਨਾਮ ਜੋਗਿੰਦਰ ਸਿੰਘ ਸੀ। ਜੋਗਿੰਦਰ ਸਿੰਘ ਸਰਵਣ ਨੂੰ ਕਹਿੰਦਾ ਕਿ ਬਾਈ ਸਰਵਣ, ਵੈਸੇ ਤਾਂ ਤੇਰੀ ਲੋੜ ਕਦੋਂ ਨਹੀਂ ਪਈ, ਪਰ ਅੱਜ ਤੇਰੀ ਜ਼ਿਆਦਾ ਹੀ ਲੋੜ ਪੈ ਗਈ। ਉਹ ਕਹਿੰਦਾ, ਦੱਸ ਬਾਈ, ਜੇ ਮੈਂ ਕੰਮ ਆ ਸਕਦਾ ਹੋਇਆ ਮੈਂ ਕਿਉਂ ਨਹੀਂ ਆਉਂਗਾ? ਕਹਿੰਦਾ, ਮੁੰਡੇ ਦਾ ਦਾਖਲਾ ਭਰਨਾ ਤੇ ਮੈਨੂੰ ਪੈਸੇ ਚਾਹੀਦੇ ਆ। ਉਹ ਕਹਿੰਦਾ, ਅੱਛਾ, ਕਿੱਥੇ ਭਰਨਾ ਦਾਖਲਾ ਮੁੰਡੇ ਦਾ? ਕਹਿੰਦਾ, ਮੁੰਡਾ ਕਾਲਜ ਲੱਗਣ ਦੀ ਜਿੱਦ ਕਰਦਾ। ਉਹ ਕਹਿੰਦਾ ਵੀ ਤੂੰ ਆਪਦੀ ਕਬੀਲਦਾਰੀ ਵੇਖ, ਜੇ ਤੂੰ ਅੱਜ ਹੀ ਆਪਣੇ ਮੁੰਡੇ ਦੀ ਜਿੱਦ ਪੁਗਾਏਂਗਾ ਨਾ ਤੇ ਫਿਰ ਤੈਨੂੰ ਔਖਾ ਕਰੂ। ਉਹ ਕਹਿੰਦਾ ਵੀ ਦੇਖ ਬਾਈ, ਜੇ ਤਾਂ ਤੂੰ ਪੈਸੇ ਦੇਣੇ ਆ ਤਾਂ ਦੇ ਦੇ, ਤੈਨੂੰ ਇਹ ਨਹੀਂ ਪਤਾ ਮੈਂ ਕਿੰਨਾ ਕੁ ਦੁਖੀ ਹੋਇਆ ਘਰੋਂ ਆਇਆ, ਜੇ ਤੇਰੇ ਕੋਲ ਨਹੀਂ ਹੈਗੇ ਤਾਂ ਤੂੰ ਜਵਾਬ ਦੇ ਦੇ। ਸਰਵਣ ਸਿੰਘ ਚੁੱਪਚਾਪ ਉੱਠਦਾ ਤੇ ਪੈਸੇ ਲਿਆ ਕੇ ਅੰਦਰੋਂ ਇੱਕ ਗੁੱਟੀ ਉਹਨੂੰ ਦੇ ਦਿੰਦਾ ਤੇ ਉਹ ਜੋਗਿੰਦਰ ਸਿੰਘ ਆ ਜਿਹੜਾ ਹੱਥ ਜੋੜ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਸਰਵਣ ਸਿੰਘ ਸੋਚਦਾ ਕਿ ਮਾਂ ਪਿਓ ਕਿੰਨੇ ਲਾਚਾਰ ਹੁੰਦੇ ਨੇ ਕਿ ਆਪਣੇ ਜਵਾਨ ਪੁੱਤਾਂ ਦੀ ਜਿੱਦ ਪੁਗਾਉਣ ਵਾਸਤੇ ਕਿਸੇ ਅੱਗੇ ਵੀ ਹੱਥ ਅੱਡ ਦਿੰਦੇ ਆ, ਤੇ ਉਹ ਸ਼ੁਕਰ ਅਦਾ ਕਰਦਾ ਪਰਮਾਤਮਾ ਦਾ ਕਿ ਮੇਰੇ ਔਲਾਦ ਆ ਜਿਹੜੀ ਉਹ ਧੀ ਆ, ਮੇਰੀ ਧੀ ਨੇ ਕਦੇ ਇੰਨੀ ਜਿੱਦ ਨਹੀਂ ਕੀਤੀ, ਧੀਆਂ ਇੰਨੀ ਜਿੱਦ ਨਹੀਂ ਕਰਦੀਆਂ ਜਿੰਨੀ ਜਿੱਦ ਮੁੰਡੇ ਕਰਦੇ ਆ। ਉਸ ਤੋਂ ਬਾਅਦ ਉਹ ਆਪਣੇ ਕੰਮ ਚਲਿਆ ਜਾਂਦਾ। ਉਸ ਤੋਂ ਇੱਕ ਮਹੀਨੇ ਬਾਅਦ ਜੋਗਿੰਦਰ ਸਿੰਘ ਫੇਰ ਆਉਂਦਾ ਤੇ ਸਰਵਣ ਸਿੰਘ ਨੂੰ ਕਹਿੰਦਾ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ। ਉਹ ਕਹਿੰਦਾ ਵੀ ਪੈਸੇ ਪਹਿਲਾਂ ਵੀ ਤੂੰ ਲੈ ਕੇ ਗਿਆ ਸੀ। ਕਹਿੰਦਾ, ਕੋਈ ਗੱਲ ਨਹੀਂ ਸਰਦਾਰਾ ਬਾਈ, ਤੇਰੇ ਪੈਸੇ ਮੈਂ ਮੋੜੂੰਗਾ। ਉਹ ਕਹਿੰਦਾ, ਮੈਂ ਪੈਸੇ ਮੋੜਨ ਦੀ ਗੱਲ ਨਹੀਂ ਕਰਦਾ, ਮੈਂ ਇਹ ਕਹਿਣਾ ਵੀ ਜਦੋਂ ਤੇਰੇ ਕੋਲੇ ਪੈਸੇ ਹੈ ਨਹੀਂ, ਤੇਰਾ ਹੱਥ ਤੰਗ ਚੱਲ ਰਿਹਾ, ਫਿਰ ਤੈਨੂੰ ਇੰਨੀ ਕੀ ਮਜਬੂਰੀ ਆ ਕਿ ਤੂੰ ਮੇਰੇ ਤੋਂ ਲਿਜਾ ਲਿਜਾ ਕੇ ਵਰਤ ਰਿਹਾ, ਇਹੋ ਜਿਹਾ ਤੂੰ ਕੀ ਕਰ ਰਿਹਾ? ਤਾਂ ਜੋਗਿੰਦਰ ਸਿੰਘ ਕਹਿੰਦਾ ਕਿ ਮੇਰਾ ਮੁੰਡਾ ਕਾਲਜ ਜਾਣ ਲੱਗ ਗਿਆ, ਉਹਦੇ ਯਾਰ ਬੇਲੀ ਆ ਜਿਹੜੇ ਸਾਰੇ ਉਹ ਗੱਡੀਆਂ ਤੇ ਤੇ ਮੋਟਰਸਾਈਕਲਾਂ ਤੇ ਆਉਂਦੇ ਆ ਤੇ ਇਹ ਬੱਸ ਤੇ ਜਾਂਦਾ, ਤੇ ਕਹਿੰਦਾ ਮੈਂ ਬੁਲਟ ਲੈਣਾ। ਉਹ ਕਹਿੰਦਾ, ਜੋਗਿੰਦਰਾ ਤੇਰਾ ਦਿਮਾਗ ਖਰਾਬ ਆ, ਤੇਰੇ ਪੁੱਤ ਨੂੰ ਕਾਲਜ ਜਾਣ ਵਾਸਤੇ ਤੂੰ ਕਰਜ਼ਾ ਚੁੱਕ ਕੇ ਬੁਲਟ ਲੈ ਕੇ ਦੇ ਰਿਹਾ, ਤੈਨੂੰ ਪਤਾ ਨਹੀਂ ਇਹਦਾ ਕੀ ਨਤੀਜਾ ਹੋਊ? ਉਹ ਕਹਿੰਦਾ ਕਿ ਦੇਖ ਬਾਈ, ਮੈਂ ਫਿਰ ਦੁਖੀ ਹੋਇਆ ਤੇ ਅੱਕਿਆ ਹੋਇਆ ਆਇਆ, ਜੇ ਪੈਸੇ ਦੇਣੇ ਆ ਤਾਂ ਦੇ ਦੇ, ਨਹੀਂ ਤਾਂ ਤੇਰੀ ਮਰਜ਼ੀ ਆ। ਸਰਵਣ ਸਿੰਘ ਫੇਰ ਉਹਨੂੰ ਪੈਸੇ ਦੇ ਦਿੰਦਾ ਤੇ ਇਸ ਵਾਰ ਪੈਸੇ ਘੱਟ ਨਹੀਂ ਹੁੰਦੇ, ਡੇਢ ਲੱਖ ਰੁਪਈਆ ਹੁੰਦਾ। ਪੰਜਾਹ ਹਜ਼ਾਰ ਉਹ ਪਹਿਲਾਂ ਲੈ ਕੇ ਗਿਆ ਸੀ ਦਾਖਲੇ ਵੇਲੇ, ਡੇਢ ਲੱਖ। ਸਰਵਣ ਸਿੰਘ ਨੇ ਕਦੇ ਲਿਖ ਲਿਖਾ ਨਹੀਂ ਕੀਤਾ ਸੀ, ਊਂ ਉਹ ਯਾਦ ਰੱਖਦਾ ਸੀ ਵੀ ਕਿੰਨੇ ਪੈਸੇ ਲਏ ਆ। ਚਲੋ ਸਮਾਂ ਗੁਜ਼ਰਦਾ ਤੇ ਇਸੇ ਤਰ੍ਹਾਂ ਜੋਗਿੰਦਰ ਦੋ ਤਿੰਨ ਵਾਰ ਹੋਰ ਸਰਵਣ ਤੋਂ ਪੈਸੇ ਲੈ ਕੇ ਗਿਆ। ਕਰਦੇ ਕਰਾਉਂਦੇ ਉਹ ਦਸ ਲੱਖ ਰੁਪਈਆ ਸਰਵਣ ਸਿੰਘ ਤੋਂ ਲੈ ਲੈਂਦਾ। ਹੁਣ ਪੈਸੇ ਲਿਆਂ ਨੂੰ ਦੋ ਸਾਲ ਹੋ ਜਾਂਦੇ ਆ। ਦੋ ਸਾਲ ਬਾਅਦ ਸਰਵਣ ਸਿੰਘ ਜੋਗਿੰਦਰ ਸਿੰਘ ਨੂੰ ਕਹਿੰਦਾ ਕਿ ਬਾਈ ਪੈਸੇ ਦੇਖ, ਤੂੰ ਦੋ ਸਾਲ ਹੋ ਗਏ ਲਿਆਂ ਨੂੰ ਦਸ ਬਾਰਾਂ ਲੱਖ ਰੁਪਈਆ, ਮੈਂ ਕਦੇ ਇਸ ਗੱਲ ਦੀ ਝਾਕ ਨਹੀਂ ਰੱਖੀ, ਆਸ ਨਹੀਂ ਰੱਖੀ ਕਿ ਮੈਂ ਤੇਰੇ ਤੋਂ ਵਿਆਜ ਲਊਂ, ਪਰ ਮੇਰਾ ਮੂਲ ਤਾਂ ਮੋੜ, ਤੂੰ ਤਾਂ ਕੁਛ ਵੀ ਨਹੀਂ ਮੋੜਿਆ। ਉਹ ਕਹਿੰਦਾ ਬਾਈ ਮੇਰਾ ਹੱਥ ਬਹੁਤ ਤੰਗ ਆ। ਉਹ ਕਹਿੰਦਾ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਖਰਚੇ ਕਰਨ ਵੇਲੇ ਹਨਾ ਵੀ ਜਦੋਂ ਹੱਥ 'ਚ ਨਾ ਹੋਣ ਇੰਨਾ ਖਰਚਾ ਨਹੀਂ ਕਰੀਦਾ ਹੁੰਦਾ।
ਉਹ ਕਹਿੰਦਾ, ਕੋਈ ਨਾ ਬਾਈ, ਤੇਰੇ ਤਾਂ ਪੈਸੇ ਦੇ ਕੇ ਖਹਿੜਾ ਛਡਾਊਂ, ਮੈਂ ਕਿਹੜਾ ਪਿੰਡ ਛੱਡ ਕੇ ਜਾਨਾ। ਉਹ ਕਹਿੰਦਾ, ਜੋਗਿੰਦਰਾ, ਮੇਰੀ ਗੱਲ ਦਾ ਗੁੱਸਾ ਨਾ ਕਰ, ਪਰ ਚਾਦਰ ਨਾਲੋਂ ਵੱਧ ਪਸਾਰੇ ਪੈਰ ਨਾ ਕਈ ਵਾਰੀ ਤੰਗ ਕਰਦੇ ਆ। ਇਹ ਕਹਿ ਕੇ ਸਰਵਣ ਸਿੰਘ ਉੱਥੋਂ ਚਲਿਆ ਜਾਂਦਾ ਤੇ ਜੋਗਿੰਦਰ ਸਿੰਘ ਆ ਜਿਹੜਾ, ਉਹ ਇਸ ਗੱਲ ਦਾ ਬੁਰਾ ਮਨਾਉਂਦਾ ਕਿ ਮੇਰੇ ਤੋਂ ਇਹਨੇ ਪੈਸੇ ਮੰਗੇ। ਇੱਕ ਦੋ ਵਾਰ ਫਿਰ ਸਰਵਣ ਸਿੰਘ ਨੇ ਆਪਣਾ ਸੀਰੀ ਜੋਗਿੰਦਰ ਸਿੰਘ ਦੇ ਘਰ ਭੇਜਿਆ ਤਾਂ ਜੋਗਿੰਦਰ ਸਿੰਘ ਦਾ ਮੁੰਡਾ ਜਿਹੜਾ, ਉਹਨੂੰ ਇਹ ਗੱਲ ਨੋਟ ਹੋ ਗਈ ਵੀ ਸਰਵਣ ਸਿੰਘ ਦਾ ਸੀਰੀ ਸਾਡੇ ਘਰ ਆਉਂਦਾ, ਤੇ ਉਹ ਆਪਣੇ ਪਿਓ ਨੂੰ ਪੁੱਛਦਾ ਵੀ ਇਹ ਕੀ ਲੈਣ ਆਉਂਦਾ? ਤਾਂ ਉਹਦਾ ਪਿਓ ਕਹਿੰਦਾ ਕਿ ਤੇਰੇ ਹੀ ਕੰਡੇ ਬੀਜੇ ਆ, ਤੈਨੂੰ ਬੁਲਟ ਲੈ ਕੇ ਦੇਣ ਦੇ ਚੱਕਰ 'ਚ, ਫਿਰ ਗੱਡੀ ਲੈ ਕੇ ਦੇਣ ਦੇ ਚੱਕਰ 'ਚ ਮੈਂ ਜੋ ਕਰਜ਼ਾ ਲਿਆ ਨਾ ਉਹ ਤੋਂ, ਉਹ ਪੈਸੇ ਮੰਗਦਾ। ਇਸ ਗੱਲ ਦਾ ਜੋਗਿੰਦਰ ਸਿੰਘ ਦੇ ਮੁੰਡੇ ਨੂੰ ਬੁਰਾ ਲੱਗਦਾ ਤੇ ਉਹ ਕਹਿੰਦਾ ਵੀ ਅੱਛਾ, ਉਹਦੀ ਇੰਨੀ ਔਕਾਤ ਵੀ ਉਹਨਾਂ ਦਾ ਸੀਰੀ ਆਪਣੇ ਪੈਸੇ ਮੰਗਣ ਆਵੇ, ਤੇ ਤੂੰ ਮਾਰ ਪੈਸੇ ਉਹਦੇ ਮੱਥੇ ਨਾ। ਉਹ ਕਹਿੰਦਾ, ਜੇ ਮੇਰੇ ਕੋਲੇ ਪੈਸੇ ਹੋਣ ਮੈਂ ਮਾਰਾਂ ਨਾ, ਮੇਰਾ ਕਿਹੜਾ ਜੀ ਕਰਦਾ ਕਹਾਉਣ ਨੂੰ। ਕਹਿੰਦਾ, ਫਿਰ ਜ਼ਮੀਨ ਦੇ ਦੇ। ਇਹ ਗੱਲ ਜੋਗਿੰਦਰ ਸਿੰਘ ਦੇ ਦਿਮਾਗ 'ਚ ਵੀ ਆ ਜਾਂਦੀ ਹੈ ਵੀ ਪੈਸੇ ਤਾਂ ਮੇਰੇ ਕੋਲੇ ਨਾ ਅੱਜ ਜੁੜਨ ਨਾ ਕੱਲ੍ਹ ਜੁੜਨ, ਵੀ ਮੈਂ ਜ਼ਮੀਨ ਦੇ ਦਿੰਨਾ। ਚੱਲ ਉਹ ਅਗਲੇ ਦਿਨ ਸਰਵਣ ਸਿੰਘ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਆਪਣੀ ਜ਼ਮੀਨ ਦੋਨਾਂ ਘਰਾਂ ਦੀ ਨਾਲ ਲੱਗਦੀ ਆ, ਦੇਖ ਪੈਸੇ ਤਾਂ ਮੇਰੇ ਕੋਲੇ ਹੈ ਨਹੀਂ, ਤੇ ਤੂੰ ਐਂ ਕਰ, ਤੂੰ ਜ਼ਮੀਨ ਲੈ ਲੈ ਜਿੰਨੀ ਬਣਦੀ ਆ, ਬਾਰਾਂ ਲੱਖ ਦੀ ਜਿੰਨਾ ਹਿੱਸਾ ਬਣਦਾ ਉਨੀ ਲੈ ਲਾ। ਤੇ ਸਰਵਣ ਸਿੰਘ ਕਹਿੰਦਾ ਵੀ ਦੇਖ, ਮੇਰਾ ਕੋਈ ਇਰਾਦਾ ਤਾਂ ਹੈ ਨਹੀਂ ਸੀ ਜ਼ਮੀਨ ਲੈਣ ਦਾ, ਪਰ ਇਹ ਗੱਲ ਸਹੀ ਕਹਿ ਰਿਹਾ ਤੂੰ ਵੀ ਅੱਜ ਜਦੋਂ ਤੇਰੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ, ਤੂੰ ਪੈਸੇ ਕਿੱਥੋਂ ਦੇਵੇਂਗਾ ਮੇਰੇ? ਵੀ ਚੱਲ ਫਿਰ ਇੱਦਾਂ ਕਰਦੇ ਆ, ਜ਼ਮੀਨ ਦਾ ਲਿਖ ਲਿਖਾ ਕਰਾ ਲਾ। ਜ਼ਮੀਨ ਦਾ ਲਿਖ ਲਿਖਾ ਹੋ ਜਾਂਦਾ ਤੇ ਉਹਦੇ ਵਿੱਚ ਇਹ ਲਿਖਿਆ ਜਾਂਦਾ ਵੀ ਜਦੋਂ ਜੋਗਿੰਦਰ ਸਿੰਘ ਕੋਲ ਪੈਸੇ ਹੋਏ ਉਹ ਪੈਸੇ ਦੇ ਦੂ, ਉਹਨਾਂ ਟਾਈਮ ਜਿਹੜੀ ਜ਼ਮੀਨ ਆ ਇਹ ਸਰਵਣ ਸਿੰਘ ਦੀ ਆ। ਚਲੋ ਜਦੋਂ ਹੁਣ ਸਰਵਣ ਸਿੰਘ ਦੇ ਹਿੱਸੇ ਆ ਗਈ ਉਹ ਜ਼ਮੀਨ, ਸਰਵਣ ਸਿੰਘ ਦਾ ਸੀਰੀ ਜਿਹੜਾ ਕਿ ਜ਼ਮੀਨ ਤੇ ਖੇਤੀ ਕਰਦਾ, ਨਾਲ ਹੀ ਉਸ ਜ਼ਮੀਨ ਤੇ ਕਰਦਾ, ਤੇ ਨਾਲ ਲੱਗਦੀ ਜ਼ਮੀਨ ਕਰਕੇ ਮੋਟਰ ਦੇ ਰੌਲੇ ਕਰਕੇ ਉਹਨਾਂ ਦਾ ਨਾ ਥੋੜ੍ਹੇ ਦਿਨਾਂ ਬਾਅਦ ਹੀ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ। ਮਤਲਬ ਕਿ ਜਦੋਂ ਵੀ ਸਰਵਣ ਸਿੰਘ ਜਾਂ ਉਹਦਾ ਸੀਰੀ ਖੇਤ ਜਾਂਦੇ ਤਾਂ ਜੋਗਿੰਦਰ ਸਿੰਘ ਜਾਂ ਉਹਦਾ ਮੁੰਡਾ ਹੁੰਦੇ, ਉਹਨਾਂ ਨੇ ਕਦੇ ਵੱਟ ਵੱਢਤੀ, ਕਦੇ ਪਾਣੀ ਲਾਤਾ, ਕਦੇ ਕੁਛ ਕਰਤਾ। ਇਹਨਾਂ ਗੱਲਾਂ ਦੀਆਂ ਉਹ ਮਤਲਬ ਖੁੰਦਕਾਂ ਜਿਹੀਆਂ ਕਰਦੇ ਰਹੇ, ਕਿਉਂਕਿ ਜੋਗਿੰਦਰ ਸਿੰਘ ਤੇ ਉਹਦੇ ਬੇਟੇ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਸੀ ਵੀ ਇਹਨੇ ਸਾਡੀ ਜ਼ਮੀਨ ਲਈ ਆ। ਤਾਂ ਚਲੋ ਸਰਵਣ ਸਿੰਘ ਨੇ ਪਹਿਲਾਂ ਤਾਂ ਇੱਕ ਦੋ ਵਾਰੀ ਪਿਆਰ ਨਾਲ ਸਮਝਾਇਆ, ਪੰਚਾਇਤ ਰਾਹੀਂ ਵੀ ਗੱਲ ਕੀਤੀ। ਇੱਕ ਵਾਰ ਉਹ ਚੁੱਪ ਕਰ ਜਾਂਦੇ, ਟਿਕ ਜਾਂਦੇ, ਫਿਰ ਫਿਰ ਉਹੀ ਕੰਮ ਸ਼ੁਰੂ ਕਰ ਲੈਂਦੇ। ਤੇ ਇੱਧਰੋਂ ਜਿਹੜਾ ਜੋਗਿੰਦਰ ਸਿੰਘ ਦਾ ਮੁੰਡਾ ਸੀ, ਉਹਨੂੰ ਇਹ ਗੱਲ ਬੜੀ ਰੜਕਦੀ ਸੀ ਕਿ ਇਹਨੇ ਮੇਰੀ ਜ਼ਮੀਨ ਲਈ, ਮੇਰੇ ਪਿਓ ਦੀ ਜ਼ਮੀਨ ਲਈ। ਇੱਕ ਦਿਨ ਸਰਵਣ ਸਿੰਘ ਖੇਤ ਗਿਆ, ਸਰਵਣ ਸਿੰਘ ਦਾ ਸੀਰੀ ਖੇਤ ਕੰਮ ਕਰ ਰਿਹਾ ਸੀ। ਸਰਵਣ ਸਿੰਘ ਚਾਹ ਲੈ ਕੇ ਜਾਂਦਾ ਉਹਦੀ, ਤੇ ਚਲੋ ਦੋਨੋਂ ਉਹ ਜ਼ਮੀਨ ਦੇਖਣ ਲੱਗ ਜਾਂਦੇ ਆ, ਗੱਲਾਂ ਕਰਨ ਲੱਗ ਜਾਂਦੇ ਆ। ਤਾਂ ਇੰਨੇ ਨੂੰ ਜੋਗਿੰਦਰ ਸਿੰਘ ਤੇ ਉਹਦਾ ਮੁੰਡਾ ਵੀ ਮੋਟਰਸਾਈਕਲ ਤੇ ਖੇਤ ਆ ਜਾਂਦੇ ਆ। ਤੇ ਜਦੋਂ ਉਹ ਖੇਤ ਆਉਂਦੇ ਆ, ਉੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ।
ਜੋਗਿੰਦਰ ਸਿੰਘ ਦਾ ਮੁੰਡਾ ਸਰਵਣ ਸਿੰਘ ਨੂੰ ਤਾਨਾ ਮਾਰਦਾ, ਉਹਨੂੰ ਕਹਿੰਦਾ ਕਿ ਤੂੰ ਕੀ ਬੋਲਣ ਨੂੰ ਮਰਦਾ, ਤੂੰ ਸਾਡੀ ਜ਼ਮੀਨ ਲਈ, ਇਸ ਗੱਲ ਦਾ ਤੈਨੂੰ ਹੰਕਾਰ ਆ, ਮਾਣ ਆ ਵੀ ਅਸੀਂ ਤੇਰਾ ਕਰਜ਼ਾ ਦੇਣਾ ਸੀ ਤੇ ਤੂੰ ਸਾਡੀ ਜ਼ਮੀਨ ਲਈ। ਕਹਿੰਦਾ ਤੇਰੀ ਸਭ ਤੋਂ ਵੱਡੀ ਇੱਜ਼ਤ ਤੇਰੀ ਧੀ ਆ ਨਾ, ਸਭ ਤੋਂ ਵੱਡੀ ਪ੍ਰਾਪਰਟੀ, ਉਹ ਤਾਂ ਕਹਿੰਦਾ ਮੇਰੇ ਵੱਸ 'ਚ ਆ। ਤੇਰੀ ਧੀ ਨਾਲ ਕਹਿੰਦਾ ਮੇਰੀ ਆਸ਼ਕੀ ਆ, ਤੇਰੀ ਧੀ ਨਾਲ ਮੇਰੀ ਯਾਰੀ ਆ। ਆਹ ਸ਼ਬਦ ਉਹ ਬੋਲਦਾ ਤਾਂ ਸਰਵਣ ਸਿੰਘ ਨੂੰ ਅਟੈਕ ਆਉਂਦਾ ਨਹੀਂ, ਪਰ ਉਹਦੀ ਹਾਲਤ ਕੋਈ ਨਹੀਂ ਰਹਿੰਦੀ। ਉਹਨੂੰ ਪਸੀਨਾ ਆ ਜਾਂਦਾ, ਉਹਨੂੰ ਚੱਕਰ ਆ ਜਾਂਦਾ ਤੇ ਉਹ ਉੱਥੇ ਹੀ ਕੁਰਸੀ ਤੇ ਬਹਿ ਜਾਂਦਾ। ਉਹਦਾ ਸੀਰੀ ਭੱਜਿਆ ਭੱਜਿਆ ਆਉਂਦਾ ਤੇ ਉਹਨੂੰ ਪਸੀਨਾ ਆਇਆ ਵੇਖ ਕੇ ਫਟਾਫਟ ਪਾਣੀ ਦਿੰਦਾ। ਤੇ ਸੀਰੀ ਆ ਜਿਹੜਾ ਚਰਨਾ, ਉਹ ਕਹਿੰਦਾ ਕਿ ਜੋਗਿੰਦਰ ਸਿਆਂ, ਮੇਰੀ ਔਕਾਤ ਤਾਂ ਹੈ ਨਹੀਂ ਕਹਿਣ ਦੀ, ਪਰ ਕਹਿੰਦਾ ਆਪਣੇ ਮੁੰਡੇ ਨੂੰ ਸਮਝਾ, ਜ਼ਬਾਨ ਤੇ ਲਗਾਮ ਦੇਵੇ, ਇੰਨੀ ਵੱਡੀ ਗੱਲ ਕਹਿਣ ਤੋਂ ਪਹਿਲਾਂ ਸੋਚੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤਾਂ ਜੋਗਿੰਦਰ ਸਿੰਘ ਦਾ ਮੁੰਡਾ ਪਹਿਲਾਂ ਹੀ ਬੋਲ ਪੈਂਦਾ ਕਿ ਅੱਛਾ, ਤੈਨੂੰ ਬੜਾ ਹੀ ਇਹਦੀ ਧੀ ਦਾ ਗੁੱਸਾ ਆਇਆ, ਤੇ ਜਿਹੜੀ ਜ਼ਮੀਨ ਆ ਨਾ ਉਹ ਮਾਂ ਦੇ ਬਰਾਬਰ ਹੁੰਦੀ ਆ, ਜੇ ਇਹਨੂੰ ਆਪਣੀ ਧੀ ਦੀ ਇੱਜ਼ਤ ਦੀ ਗੱਲ ਦਾ ਗੁੱਸਾ ਆਇਆ ਤਾਂ ਇਹਨੇ ਸਾਡੀ ਮਾਵਾਂ ਵਰਗੀ ਜ਼ਮੀਨ ਲਿਖਾ ਲਈ, ਮਿੰਟ 'ਚ ਜ਼ਮੀਨ ਲੈ ਲਈ। ਉਹ ਕਹਿੰਦਾ ਵੀ ਤੁਸੀਂ ਆਪ ਹੀ ਦਿੱਤੀ ਆ, ਤੁਹਾਡੇ ਤੋਂ ਕਰਜ਼ਾ ਮੋੜਿਆ ਨਹੀਂ ਗਿਆ, ਤੁਸੀਂ ਜ਼ਮੀਨ ਦੇਤੀ, ਵੀ ਇਹਨੇ ਕਿਹੜਾ ਧੱਕੇ ਨਾਲ ਲਈ ਆ। ਤਾਂ ਜਿਹੜਾ ਸਰਵਣ ਸਿੰਘ ਆ ਉਹ ਸੀਰੀ ਨੂੰ ਚੁੱਪ ਕਰਾਉਂਦਾ, ਇਹਨੂੰ ਕਹਿੰਦਾ ਚਰਨਿਆ ਚੁੱਪ ਕਰ ਜਾ, ਚੁੱਪ ਕਰ ਜਾ, ਬਸ ਤੂੰ ਤੂੰ ਬੋਲ ਨਾ, ਤੂੰ ਇੱਥੇ ਚੁੱਪ ਕਰ ਜਾ। ਤਾਂ ਚਲੋ ਸੀਰੀ ਆ ਜਿਹੜਾ ਉਹ ਚੁੱਪ ਕਰ ਜਾਂਦਾ। ਉਹ ਦੋਨੋਂ ਪਿਓ ਪੁੱਤ ਉੱਥੋਂ ਕਾਫੀ ਬੋਲ ਕੇ ਚਲੇ ਜਾਂਦੇ ਆ। ਹੁਣ ਸਰਵਣ ਸਿੰਘ ਦੇ ਦਿਮਾਗ ਦੇ ਵਿੱਚ ਇਹ ਗੱਲ ਘਰ ਕਰ ਜਾਂਦੀ ਆ, ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਕੀ ਸੱਚੀ ਮੇਰੀ ਕੁੜੀ ਇਹਦੇ ਨਾਲ ਗਲਤ ਹੋ ਸਕਦੀ ਆ। ਇੱਕ ਪਾਸੇ ਉਹ ਆਪਣੀ ਧੀ ਦੇ ਮਾਸੂਮ ਚਿਹਰੇ ਵੱਲ ਵੇਖਦਾ, ਉਹਨੂੰ ਮਤਲਬ ਲੱਗਦਾ ਵੀ ਮੇਰੀ ਧੀ ਇੱਦਾਂ ਨਹੀਂ ਕਰ ਸਕਦੀ, ਪਰ ਉਹਦੀ ਕਹੀ ਹੋਈ ਗੱਲ ਉਹਦੇ ਕੰਨਾਂ 'ਚ ਗੂੰਜਦੀ ਰਹਿੰਦੀ ਆ। ਤੇ ਸਰਵਣ ਸਿੰਘ ਰਾਤ ਨੂੰ ਜਦੋਂ ਘਰ ਜਾਂਦਾ, ਸ਼ਰਾਬ ਦੀ ਬੋਤਲ ਕੱਢਦਾ ਤੇ ਸਿੱਧੀ ਮੂੰਹ ਨੂੰ ਲਾ ਲੈਂਦਾ। ਸ਼ਰਾਬ ਪੀ ਕੇ ਉਹ ਪੂਰਾ ਟੱਲੀ ਹੋ ਜਾਂਦਾ। ਉਸ ਤੋਂ ਬਾਅਦ ਉਹ ਆਪਣਾ ਪਿਸਤੌਲ ਚੱਕਦਾ ਤੇ ਬਾਹਰ ਨੂੰ ਤੁਰ ਜਾਂਦਾ। ਤੇ ਉਹਦੇ ਘਰ ਵਾਲੀ ਆ ਜਿਹੜੀ ਉਹ ਸੀਰੀ ਨੂੰ ਕਹਿੰਦੀ ਆ, ਚਰਨਿਆ ਤੇਰੇ ਬਾਈ ਨੂੰ ਅੱਜ ਕੀ ਹੋਇਆ? ਤੇਰੇ ਬਾਈ ਨੇ ਤਾਂ ਕਦੇ ਇੰਨੀ ਪੀਤੀ ਨਹੀਂ, ਕੀ ਕਹਿਣਾ ਕਦੇ ਸ਼ੌਂਕ ਨੂੰ ਦੋ ਪੈਗ ਲਾਏ ਹੋਣ ਜਦੋਂ ਯਾਰਾਂ ਬੇਲੀਆਂ 'ਚ ਬੈਠਾ ਹੋਵੇ, ਤੇ ਅੱਜ ਤਾਂ ਪੀ ਕੇ ਮੈਨੂੰ ਗੁੱਸੇ ਜਿਹੇ 'ਚ ਲੱਗਿਆ। ਤਾਂ ਸੀਰੀ ਕਹਿੰਦਾ ਕਿ ਨਹੀਂ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਚੱਲ ਮੈਂ ਜਾਨਾ ਪਿੱਛੇ। ਜਦੋਂ ਉਹ ਗੱਡੀ ਲੈ ਕੇ ਜਾਂਦਾ ਸਰਵਣ ਸਿੰਘ, ਤਾਂ ਜਿਹੜਾ ਸੀਰੀ ਆ ਉਹ ਪਿੱਛੇ ਚਲਿਆ ਜਾਂਦਾ। ਸਰਵਣ ਸਿੰਘ ਖੇਤ ਦੀ ਮੋਟਰ ਤੇ ਜਾ ਕੇ ਬਹਿ ਜਾਂਦਾ ਤੇ ਚਰਨਾ ਵੀ ਉਹਦੇ ਪਿੱਛੇ ਜਾਂਦਾ। ਸਰਵਣ ਸਿੰਘ ਸ਼ਰਾਬ ਦਾ ਪੂਰਾ ਰੱਜਿਆ ਹੁੰਦਾ, ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਤਾਂ ਚਰਨਾ ਆ ਕੇ ਉਹਨੂੰ ਕਹਿੰਦਾ ਕਿ ਸਰਦਾਰ ਜੀ, ਇੰਨੀ ਰਾਤ ਨੂੰ ਤੁਸੀਂ ਮੋਟਰ ਤੇ ਕੀ ਲੈਣ ਆਏ ਹੋ, ਇਹ ਗੱਲ ਠੀਕ ਨਹੀਂ ਹੈਗੀ, ਚਲੋ ਘਰ ਚੱਲੀਏ। ਜਦੋਂ ਉਹ ਘਰ ਜਾਣ ਨੂੰ ਕਹਿੰਦਾ ਤਾਂ ਸਰਵਣ ਸਿੰਘ ਉਹਨੂੰ ਧੱਕਾ ਦੇ ਦਿੰਦਾ ਤੇ ਉਹਨੂੰ ਕਹਿੰਦਾ ਤੂੰ ਚਲਿਆ ਜਾ ਘਰ, ਮੈਂ ਨਹੀਂ ਜਾਣਾ। ਜਦੋਂ ਸਰਵਣ ਸਿੰਘ ਇੱਦਾਂ ਡੱਕ ਕੇ ਹਨਾ ਜਾਂਦਾ ਖੇਤ ਤੇ ਸੀਰੀ ਵੀ ਸਮਝ ਜਾਂਦਾ ਵੀ ਇਹ ਜਿਹੜਾ ਮਿਹਣਾ ਵੱਜਿਆ ਨਾ ਉਹਦਾ ਅਸਰ ਆ, ਨਾ ਤਾਂ ਹੁਣ ਉਹ ਕਿਸੇ ਨੂੰ ਦੱਸ ਸਕਦਾ ਸੀ। ਉਹਨੂੰ ਕਹਿੰਦਾ ਸਰਦਾਰ ਜੀ, ਇਹ ਗੱਲ ਠੀਕ ਨਹੀਂ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਨਾ ਆਪਦੇ ਧੀ ਪੁੱਤ ਨੂੰ ਗਲਤ ਸਮਝਣਾ ਇਹ ਠੀਕ ਨਹੀਂ।
ਉਹ ਕਹਿੰਦਾ ਕਿ ਚੱਲ ਇੱਦਾਂ ਕਰ, ਉਹਦੀ ਕਹੀ ਗੱਲ ਤੇ ਮੈਂ ਯਕੀਨ ਨਹੀਂ ਕਰਦਾ, ਪਰ ਤੂੰ ਇੱਕ ਵਫਾਦਾਰੀ ਨਿਭਾ ਮੇਰੇ ਨਾਲ। ਤੂੰ ਇਸ ਗੱਲ ਦਾ ਪਤਾ ਕਰ ਵੀ ਉਹ ਸੱਚ ਕਹਿ ਰਿਹਾ ਜਾਂ ਝੂਠ ਕਹਿ ਰਿਹਾ। ਉਹ ਕਹਿੰਦਾ ਚੱਲ ਇਹ ਮੇਰੇ ਤੇ ਛੱਡ ਦੋ ਗੱਲ। ਚਰਨੇ ਨੇ ਇਸ ਗੱਲ ਦੀ ਹਾਮੀ ਭਰ ਦਿੱਤੀ ਤੇ ਉਹਨੂੰ ਵੜਿਆ ਕੇ ਜੀ ਹਨਾ ਘਰ ਲੈ ਆਉਂਦਾ। ਸਰਵਣ ਸਿੰਘ ਘਰੇ ਆਉਂਦਾ ਤੇ ਜਾ ਕੇ ਬੈੱਡ ਤੇ ਉਹਨੂੰ ਲਟਾ ਦਿੰਦਾ, ਸੌਂ ਜਾਂਦਾ ਉਹ। ਇਸੇ ਤਰ੍ਹਾਂ ਇਹ ਸਿਲਸਿਲਾ ਕਈ ਦਿਨ ਚੱਲਦਾ ਰਹਿੰਦਾ। ਸ਼ਾਮ ਹੁੰਦਿਆਂ ਹੀ ਸਰਵਣ ਸਿੰਘ ਦਾਰੂ ਨਾਲ ਰੱਜ ਲੈਂਦਾ, ਕਦੇ ਖੇਤ ਚਲਿਆ ਜਾਂਦਾ। ਉਹਦੇ ਘਰ ਵਾਲੀ ਹੈਰਾਨ ਹੁੰਦੀ ਆ ਤੇ ਉਹਦੀ ਧੀ ਵੀ ਹੈਰਾਨ ਹੁੰਦੀ ਆ ਵੀ ਡੈਡੀ ਨੇ ਤਾਂ ਕਦੇ ਇੰਨੀ ਸ਼ਰਾਬ ਪੀਤੀ ਨਹੀਂ ਸੀ, ਹੁਣ ਡੈਡੀ ਨੂੰ ਕੀ ਹੋ ਗਿਆ? ਸਰਵਣ ਸਿੰਘ ਨਾ ਨੇ ਆਪਦੀ ਘਰ ਵਾਲੀ ਨੂੰ ਦੱਸਦਾ ਇਹ ਗੱਲ ਤੇ ਨਾ ਆਪਦੀ ਧੀ ਨੂੰ ਦੱਸਦਾ। ਉਹ ਅੰਦਰੇ ਅੰਦਰ ਹੀ ਇਸ ਗਮ ਦੇ ਵਿੱਚ ਸ਼ਰਾਬ ਪੀਂਦਾ, ਗੁੱਸਾ ਕਰਦਾ। ਤੇ ਉਧਰੋਂ ਚਰਨਾ ਜਿਹੜਾ ਉਹ ਜਦੋਂ ਵੀ ਸਰਵਣ ਸਿੰਘ ਦੀ ਧੀ ਕਾਲਜ ਜਾਂਦੀ ਤਾਂ ਉਹ ਸਾਈਕਲ ਤੇ ਉਹਦੇ ਪਿੱਛੇ ਸ਼ਹਿਰ ਚਲਿਆ ਜਾਂਦਾ। ਦੋ ਤਿੰਨ ਦਿਨ ਉਹ ਜਾਂਦਾ ਰਿਹਾ ਤੇ ਇੱਕ ਦਿਨ ਉਹ ਸਰਵਣ ਸਿੰਘ ਦੀ ਧੀ ਨੂੰ ਉਸੇ ਗੁਆਂਢੀਆਂ ਦੇ ਮੁੰਡੇ ਨਾਲ ਬੁਲਟ ਤੇ ਬੈਠੀ ਨੂੰ ਜਾਂਦੀ ਨੂੰ ਵੇਖ ਲੈਂਦਾ। ਵੇਖ ਕੇ ਸੀਰੀ ਨੂੰ ਇਹ ਗੱਲ ਜੱਚ ਜਾਂਦੀ ਹੈ ਵੀ ਇਹਦਾ ਮਤਲਬ ਉਹਨੇ ਜੋ ਗੱਲ ਕਹੀ ਇਹ ਸਹੀ ਆ। ਤੇ ਚਲੋ ਉਸ ਤੋਂ ਬਾਅਦ ਉਹ ਘਰ ਆਉਂਦਾ। ਘਰ ਆ ਕੇ ਸ਼ਾਮ ਨੂੰ ਉਹ ਖੇਤ ਜਾਂਦੇ ਆ ਤੇ ਉੱਥੇ ਸਰਵਣ ਸਿੰਘ ਦਾਰੂ ਪੀਣੀ ਸ਼ੁਰੂ ਕਰ ਦਿੰਦਾ ਤੇ ਉਹਨੂੰ ਕਹਿੰਦਾ ਕਿ ਚਰਨਿਆ, ਮੈਂ ਤੈਨੂੰ ਇੱਕ ਕੰਮ ਕਿਹਾ ਸੀ, ਤੂੰ ਕੀਤਾ ਕਿ ਨਾ? ਉਹ ਕਹਿੰਦਾ ਕਿ ਸਰਦਾਰ ਜੀ, ਕੰਮ ਤਾਂ ਮੈਂ ਕਰਤਾ, ਹੁਣ ਤੁਸੀਂ ਇਹ ਦੱਸੋ ਕਿ ਮੈਂ ਤੁਹਾਨੂੰ ਸੱਚ ਦੱਸਾਂ ਕਿ ਝੂਠ? ਉਹ ਕਹਿੰਦਾ ਝੂਠ ਕਿਉਂ ਦੱਸਣਾ, ਸੱਚ ਦੱਸ। ਉਹ ਕਹਿੰਦਾ ਕਿ ਗੱਲ ਤਾਂ ਉਸ ਬੰਦੇ ਦੀ ਸਹੀ ਆ, ਆਪਣੀ ਧੀ ਹੀ ਆਪਾਂ ਨੂੰ ਧੋਖਾ ਦੇਗੀ। ਮੈਂ ਉਹਦੇ ਨਾਲ ਮੋਟਰਸਾਈਕਲ ਤੇ ਚੜ੍ਹੀ ਜਾਂਦੀ ਵੇਖੀ ਆ ਕਾਲਜ ਤੋਂ। ਇਹ ਗੱਲ ਸੁਣਨ ਦੀ ਦੇਰ ਸੀ ਕਿ ਸਰਵਣ ਸਿੰਘ ਲੋਹਾ ਲਾਖਾ ਹੋ ਜਾਂਦਾ, ਗੁੱਸੇ ਦੇ ਵਿੱਚ ਭਰਿਆ ਪੀਤਾ। ਉਹ ਪਿਸਤੌਲ ਆਪਦਾ ਕੱਢਦਾ ਹਨਾ ਤੇ ਉਧਰ ਨੂੰ ਤੁਰਨ ਲੱਗਦਾ। ਚਰਨਾ ਉਹਦੀ ਬਾਂਹ ਫੜ ਲੈਂਦਾ, ਉਹਨੂੰ ਕਹਿੰਦਾ ਵੀ ਕਿੱਥੇ ਜਾਣਾ? ਕਹਿੰਦਾ ਉਹ ਮਲੰਗ, ਉਹ ਮਲੰਗ ਬੰਦਾ ਜਿਹਨੇ ਮੇਰੇ ਤੋਂ ਪੈਸੇ ਲੈ ਕੇ ਖੁਦ ਮੈਨੂੰ ਜ਼ਮੀਨ ਦਿੱਤੀ ਤੇ ਮੁੜ ਕੇ ਮੇਰੀ ਧੀ ਤੇ ਨਿਗਾਹ ਰੱਖਣ ਲੱਗਿਆ, ਮਾਰੂੰਗਾ ਕਹਿੰਦਾ ਉਹਨੂੰ ਵੀ ਤੇ ਧੀ ਨੂੰ ਵੀ। ਤਾਂ ਸੀਰੀ ਕਹਿੰਦਾ ਸਰਦਾਰ ਜੀ, ਹੋਸ਼ ਤੋਂ ਕੰਮ ਲਓ, ਹੋਸ਼ ਤੋਂ ਕੰਮ ਲਓ ਤੁਸੀਂ, ਕੀ ਹੋ ਗਿਆ ਤੁਹਾਨੂੰ? ਤਾਂ ਚਲੋ ਜਦੋਂ ਉਹ ਐਂ ਰੋਹਬ ਜੇ ਨਾਲ ਬੋਲਦਾ ਤਾਂ ਸਰਵਣ ਸਿੰਘ ਕਹਿੰਦਾ ਕਿ ਤੇਰੀ ਔਕਾਤ ਕੀ ਹੈ ਮੇਰੇ ਸਾਹਮਣੇ ਉੱਚੀ ਬੋਲਣ ਦੀ? ਪਹਿਲਾਂ ਤਾਂ ਤੂੰ ਮੈਨੂੰ ਇੰਨੀ ਵੱਡੀ ਗੱਲ ਦੱਸੀ, ਹੁਣ ਤੂੰ ਮੈਨੂੰ ਰੋਕਦਾ, ਅੱਜ ਨਹੀਂ ਮੈਂ ਰੁਕਣ ਵਾਲਾ। ਤਾਂ ਉਹ ਢੈਲਾ ਪੈ ਕੇ ਕਹਿੰਦਾ ਨਹੀਂ ਸਰਦਾਰ ਜੀ, ਨਹੀਂ ਵੀਰਾ, ਨਹੀਂ ਭਰਾਵਾ, ਇਹ ਕੰਮ ਨਹੀਂ ਕਰਨਾ, ਕੋਈ ਗੱਲ ਨਹੀਂ, ਮੌਕਾ ਆਉਣ ਦੇ ਆਪਾਂ ਵੇਖਾਂਗੇ। ਉਹਨੂੰ ਮਸਾਂ ਸ਼ਾਂਤ ਕਰਦਾ, ਟਾਲਦਾ ਤੇ ਉਹਨੂੰ ਘਰੇ ਲੈ ਆਉਂਦਾ। ਘਰੇ ਆਉਂਦਿਆਂ ਹੀ ਸਰਵਣ ਸਿੰਘ ਆਪਦੇ ਘਰ ਵਾਲੀ ਨੂੰ ਬੋਲਣ ਲੱਗ ਜਾਂਦਾ ਤੇ ਉਹਦੀ ਕੁੜੀ ਆਉਂਦੀ ਆ ਵੀ ਡੈਡੀ ਕੀ ਹੋ ਗਿਆ? ਆਪਦੀ ਕੁੜੀ ਦੇ ਚਪੇੜ ਮਾਰਦਾ।
ਤੇ ਉਹਨੂੰ ਕਹਿੰਦਾ, ਮੇਰੀਆਂ ਅੱਖਾਂ ਦੇ ਸਾਹਮਣੇ ਪਰੇ ਚਲੀ ਜਾ, ਨਹੀਂ ਮਾਰ ਦੂੰ ਤੈਨੂੰ, ਕਤਲ ਕਰ ਦੂੰ ਤੇਰਾ। ਜਦੋਂ ਆਏਂ ਆਪਦੀ ਧੀ ਨੂੰ ਬੋਲਦਾ ਤੇ ਉਹਦੀ ਮਾਂ ਵੀ ਡਰ ਜਾਂਦੀ ਆ। ਤੇ ਇਹ ਗੱਲ ਉਹਦੀ ਮਾਂ ਦੇ ਦਿਮਾਗ 'ਚ ਜਾਂਦੀ ਆ, ਸਰਵਣ ਸਿੰਘ ਦੀ ਘਰ ਵਾਲੀ ਦੇ, ਵੀ ਕਿਤੇ ਮੇਰੀ ਕੁੜੀ ਨੇ ਕੋਈ ਗਲਤੀ ਤਾਂ ਨਹੀਂ ਕਰਤੀ ਵੀ ਜਿਹੜਾ ਇਹ ਅੰਦਰੋਂ ਅੰਦਰੀ ਇਹ ਗਮ ਨਾਲ ਸ਼ਰਾਬ ਪੀ ਰਿਹਾ। ਕਿਉਂਕਿ ਮੁਟਿਆਰਾਂ ਧੀਆਂ ਹੁੰਦੀਆਂ ਨੇ ਨਾ ਜਦੋਂ ਘਰੇ, ਤੇ ਫਿਰ ਮਾਂ ਪਿਓ ਦਾ ਜਦੋਂ ਗੁੱਸਾ ਅੱਗ ਵਾਂਗੂ ਫੁੱਟਦਾ ਤਾਂ ਫਿਰ ਇਹੀ ਗੱਲ ਸਾਹਮਣੇ ਆਉਂਦੀ ਹੁੰਦੀ ਆ ਜ਼ਿਆਦਾਤਰ ਵੀ ਧੀ ਪੁੱਤ ਨੇ ਕੋਈ ਇਦਾਂ ਦੀ ਗਲਤੀ ਕਰਤੀ। ਤੇ ਚਲੋ ਆਪਣੀ ਧੀ ਦੀ ਬਾਂਹ ਫੜ ਕੇ ਅੰਦਰ ਲੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਕਾਲਜ ਜਾਂਦੀ ਹੈ, ਤੂੰ ਕੋਈ ਹੋਰ ਤਾਂ ਨਹੀਂ ਗੁੱਲ ਖਿਲਾਤਾ ਜਿਹਦੇ ਕਰਕੇ ਤੇਰਾ ਪਿਓ ਇੰਨੀ ਸ਼ਰਾਬ ਪੀਂਦਾ? ਉਹ ਕਹਿੰਦੀ ਵੀ ਨਹੀਂ ਮੰਮੀ, ਮੈਂ ਤਾਂ ਇਦਾਂ ਦਾ ਕੁਝ ਨਹੀਂ ਕੀਤਾ, ਕਸਮ ਲੱਗੇ ਤੁਹਾਡੀ ਦੋਨਾਂ ਦੀ, ਮੈਂ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਹਾਂ ਕਿ ਮੈਂ ਕਿਸੇ ਨਾਲ ਕੁਝ ਗਲਤ ਗੱਲ ਕਰਨ, ਮੈਂ ਤਾਂ ਗੱਲ ਕਰਨ ਵੇਲੇ ਵੀ ਡਰਦੀ ਹਾਂ ਤੇ ਮੈਂ ਕੋਈ ਗਲਤ ਕੰਮ ਕਿਉਂ ਕਰੂੰਗੀ। ਚਲੋ ਆਪਣੀ ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨੂੰ ਤਸੱਲੀ ਹੁੰਦੀ ਆ। ਫਿਰ ਉਹ ਆਪਣੇ ਘਰ ਵਾਲੇ ਨੂੰ ਵੇਖਦੀ ਆ, ਉਹਦੇ ਘਰ ਵਾਲਾ ਬੈੱਡ ਤੇ ਲੇਟ ਕੇ ਸੌਂ ਜਾਂਦਾ ਤੇ ਪਰ ਉਹਦੇ ਘਰ ਵਾਲੀ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ। ਅਗਲੇ ਦਿਨ ਸਰਵਣ ਸਿੰਘ ਆ ਜਦੋਂ ਉੱਠਦਾ ਤੇ ਉਹਦੀ ਧੀ ਕਾਲਜ ਜਾਣ ਲਈ ਤਿਆਰ ਹੁੰਦੀ ਆ, ਤਾਂ ਸਰਵਣ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਇਹਨੂੰ ਕਹਿ ਦੇ ਕਾਲਜ ਨਾ ਜਾਵੇ। ਉਹ ਕਹਿੰਦੀ ਵੀ ਕੀ ਹੋਇਆ ਤੁਹਾਨੂੰ, ਤੁਸੀਂ ਮੈਨੂੰ ਸਿਫਾਰਸ਼ ਪਾਉਂਦੇ ਹੋ ਉਸ ਧੀ ਨੂੰ ਗੱਲ ਕਹਿਣ ਲਈ ਜਿਹੜੀ ਧੀ ਤੇ ਤੁਸੀਂ ਜਾਨ ਵਾਰਦੇ ਸੀ, ਤੇ ਨਾਲੇ ਕਾਲਜ ਨਾ ਜਾਣ ਵਾਲੀ ਕਿਹੜੀ ਗੱਲ ਆ? ਉਹ ਕਹਿੰਦਾ ਮੇਰੇ ਮੂਹਰੇ ਨਾ ਜ਼ਬਾਨ ਨਾ ਲੜਾ, ਮੈਂ ਤੈਨੂੰ ਇੱਕ ਗੱਲ ਕਹਿਤੀ ਕਿ ਤੂੰ ਉਹਨੂੰ ਕਹਿ ਦੇ ਵੀ ਉਹ ਕਾਲਜ ਨਹੀਂ ਜਾਊਗੀ। ਆਪਣੇ ਘਰ ਵਾਲੇ ਦੇ ਮੂੰਹੋਂ ਇਦਾਂ ਗੁੱਸੇ ਦੇ ਵਿੱਚ ਆਵਾਜ਼ ਨਿਕਲੀ ਸੁਣ ਕੇ ਚਲੋ ਸਰਵਣ ਸਿੰਘ ਦੇ ਘਰ ਵਾਲੀ ਆਪਣੀ ਧੀ ਨੂੰ ਕਹਿ ਦਿੰਦੀ ਆ ਵੀ ਤੂੰ ਕਾਲਜ ਨਾ ਜਾ, ਤੇ ਉਹਦੀ ਧੀ ਆ ਜਿਹੜੀ ਉਹ ਵੀ ਡਰ ਜਾਂਦੀ ਆ ਤੇ ਉਹ ਕਾਲਜ ਨਹੀਂ ਜਾਂਦੀ। ਸ਼ਾਮ ਨੂੰ ਸਰਵਣ ਸਿੰਘ ਖੇਤਾਂ ਨੂੰ ਜਾਂਦਾ ਤੇ ਉਹਦਾ ਸੀਰੀ ਆ ਜਿਹੜਾ ਉਹ ਘਰ ਕੰਮ ਕਰ ਰਿਹਾ ਹੁੰਦਾ, ਤੇ ਖੇਤ ਜਾ ਕੇ ਜਦੋਂ ਉਹ ਬੈਠਾ ਹੁੰਦਾ ਤਾਂ ਜੋਗਿੰਦਰ ਸਿੰਘ ਤੇ ਉਹਦਾ ਮੁੰਡਾ ਖੇਤ ਆ ਜਾਂਦੇ ਆ। ਸਰਵਣ ਸਿੰਘ ਤਾਂ ਕਿੱਦਣ ਦਾ ਭਰਿਆ ਪੀਤਾ ਬੈਠਾ ਸੀ ਤੇ ਇੱਕ ਉਹਨੇ ਸ਼ਰਾਬ ਪੀ ਰੱਖੀ ਸੀ, ਪਿਸਤੌਲ ਉਹਦੇ ਕੋਲ ਸੀ। ਜਦੋਂ ਉਹਦੇ ਗੱਲ ਯਾਦ ਆਉਂਦੀ ਆ ਹਨਾ ਵੀ ਇਹਨੇ ਮੇਰੀ ਧੀ ਮਾੜੀ ਹੋਣ ਦਾ ਮਿਹਣਾ ਮਾਰਿਆ, ਵੀ ਇਹ ਮੇਰੀ ਧੀ ਨਾਲ ਗਲਤ ਕਰ ਰਿਹਾ, ਵੀ ਇਹ ਇਹਦੀ ਜੋ ਹੰਕਾਰ ਸੀ, ਇਹਦੀ ਜੋ ਈਗੋ ਸੀ, ਮੈਂ ਤਾਂ ਇਹਦੀ ਜ਼ਮੀਨ ਹੀ ਲਈ ਸੀ ਤੇ ਮੈਂ ਉਹਦਾ ਕਦੇ ਮਿਹਣਾ ਵੀ ਨਹੀਂ ਮਾਰਿਆ ਸੀ, ਵੀ ਇਹਨੇ ਮੇਰੇ ਘਰ ਦੀ ਇੱਜ਼ਤ ਤਕਾਈ। ਇਸ ਤਰ੍ਹਾਂ ਜਦੋਂ ਉਹਦੇ ਦਿਮਾਗ 'ਚ ਇੱਕਦਮ ਗੱਲ ਆਉਂਦੀ, ਉਹ ਸੋਚਦਾ ਤੇ ਉਹਨੂੰ ਗੁੱਸਾ ਆ ਜਾਂਦਾ ਤੇ ਉਹ ਰਿਵਾਲਵਰ ਕੱਢ ਕੇ ਉਹਨਾਂ ਵੱਲ ਨੂੰ ਜਾਂਦਾ ਤੇ ਉਹ ਜੋਗਿੰਦਰ ਸਿੰਘ ਦੇ ਬੇਟੇ ਨੂੰ ਥਾਈਂ ਕਤਲ ਕਰ ਦਿੰਦਾ। ਜਦੋਂ ਉਹਨੂੰ ਮਾਰ ਦਿੰਦਾ ਤੇ ਜੋਗਿੰਦਰ ਸਿੰਘ ਆ ਜਿਹੜਾ ਉਹ ਡਰਦਾ ਉੱਥੋਂ ਭੱਜ ਲੈਂਦਾ। ਭੱਜ ਕੇ ਜਾ ਕੇ ਉਹ ਸਰਪੰਚ ਕੋਲ ਜਾਂਦਾ ਤੇ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ। ਪੁਲਿਸ ਆ ਜਿਹੜੀ ਉਹ ਮੌਕੇ ਤੇ ਆ ਜਾਂਦੀ ਆ ਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਚਰਨਾ ਜਿਹੜਾ ਉਹ ਸਰਵਣ ਸਿੰਘ ਕੋਲ ਪਹੁੰਚ ਚੁੱਕਿਆ ਸੀ ਤੇ ਉਹਨੂੰ ਵੀ ਪਤਾ ਲੱਗ ਗਿਆ ਸੀ ਵੀ ਗੱਲ ਤਾਂ ਆਹ ਹੋ ਗਈ। ਗੱਲ ਸਾਰੇ ਪਿੰਡ ਦੇ ਵਿੱਚ ਫੈਲ ਜਾਂਦੀ ਹੈ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਜਦੋਂ ਕੋਈ ਦੋ ਚਾਰ ਜਣੇ ਆਏ ਫਿਰ ਤਾਂ ਰੌਲਾ ਹੀ ਪੈ ਗਿਆ ਵੀ ਸਰਵਣ ਸਿੰਘ ਨੇ ਜੋਗਿੰਦਰ ਸਿੰਘ ਦੇ ਪੁੱਤਰ ਦਾ ਕਤਲ ਕਰ ਦਿੱਤਾ। ਇਹ ਗੱਲ ਪੂਰੇ ਪਿੰਡ 'ਚ ਫੈਲ ਗਈ, ਗੱਲ ਲੁਕੀ ਰਹੀ ਨਾ। ਤੇ ਚਲੋ ਪੁਲਿਸ ਆਉਂਦੀ ਆ, ਪੁਲਿਸ ਆ ਕੇ ਲਾਸ਼ ਨੂੰ ਕਬਜ਼ੇ 'ਚ ਲੈਂਦੀ ਆ ਤੇ ਪੁੱਛਦੀ ਆ ਵੀ ਕੀ ਹੋਇਆ ਸੀ।
ਤਾਂ ਜਿਹੜਾ ਚਰਨਾ ਗਾ ਉਹ ਮੂਹਰੇ ਹੋ ਕੇ ਖੜ੍ਹਾ ਹੋ ਜਾਂਦਾ ਤੇ ਕਹਿੰਦਾ ਕਿ ਮੈਨੂੰ ਲੈ ਜਾਓ ਸਾਹਿਬ, ਤੁਸੀਂ ਲੈ ਕੇ ਜਾਣਾ ਨਾ, ਮੈਨੂੰ ਲੈ ਜਾਓ। ਉਹ ਕਹਿੰਦੇ ਵੀ ਕਿਉਂ, ਤੈਨੂੰ ਕਿਉਂ ਲੈ ਜਾਈਏ? ਉਹ ਕਹਿੰਦਾ ਵੀ ਇਹਦਾ ਕਤਲ ਨਾ ਮੇਰੇ ਤੋਂ ਹੋਇਆ। ਉਹ ਕਹਿੰਦਾ ਵੀ ਤੂੰ ਕਿਵੇਂ ਕੀਤਾ ਕਤਲ, ਵੀ ਨਾਲੇ ਤੇਰੇ ਕੋਲੇ ਕੀ ਲਾਇਸੈਂਸੀ ਰਿਵਾਲਵਰ ਆ ਜਾਂ ਤੈਨੂੰ ਰਿਵਾਲਵਰ ਚਲਾਉਣਾ ਆਉਂਦਾ? ਉਹ ਕਹਿੰਦਾ ਕਿ ਮੈਨੂੰ ਰਿਵਾਲਵਰ ਭਾਵੇਂ ਨਹੀਂ ਚਲਾਉਣਾ ਆਉਂਦਾ, ਵੀ ਉਹ ਤਾਂ ਸਰਦਾਰ ਜੀ ਗੁੱਸੇ 'ਚ ਸੀ, ਇਹਨਾਂ ਦੀ ਲੜਾਈ ਹੋਈ ਸੀ ਤੇ ਇਹ ਹੱਥੋਂ ਪਾਈ ਹੋ ਰਹੇ ਸੀ, ਜਦੋਂ ਮੈਂ ਇਹਨਾਂ ਨੂੰ ਛੁਡਾ ਰਿਹਾ ਸੀ ਤਾਂ ਮੇਰੇ ਹੱਥ ਪਿਸਤੌਲ ਲੱਗ ਗਿਆ। ਜਦੋਂ ਮੈਂ ਡੱਬ 'ਚੋਂ ਪਿਸਤੌਲ ਕੱਢ ਕੇ ਦੂਰ ਸੁੱਟਣ ਲੱਗਿਆ ਤੇ ਉਹਦਾ ਕਿਤੇ ਘੋੜਾ ਦੱਬਿਆ ਗਿਆ ਤੇ ਉਹ ਜੋਗਿੰਦਰ ਸਿੰਘ ਦੇ ਮੁੰਡੇ ਦੇ ਲੱਗ ਗਈ ਗੋਲੀ। ਇਸ ਤਰ੍ਹਾਂ ਉਹ ਬਿਆਨ ਦਰਜ ਕਰਾਉਂਦਾ, ਪਰ ਫਿਰ ਵੀ ਜਦੋਂ ਹੁਣ ਉਹ ਮੰਨ ਰਿਹਾ ਵੀ ਮੇਰੇ ਤੋਂ ਕਤਲ ਹੋਇਆ, ਭਾਵੇਂ ਗਲਤੀ ਨਾਲ ਹੋਇਆ, ਇੱਕ ਵਾਰ ਤਾਂ ਜੇਲ੍ਹ ਜਾਣਾ ਹੀ ਸੀ। ਚਲੋ ਪੁਲਿਸ ਉਹਦਾ ਰਿਮਾਂਡ ਲੈ ਲੈਂਦੀ ਆ ਤੇ ਉਹਦੇ ਤੋਂ ਪੁੱਛਗਿੱਛ ਕਰਦੀ ਆ ਤੇ ਉਹ ਉਹੀ ਗੱਲ ਫੇਰ ਦੱਸਦਾ ਵੀ ਇਹ ਗੱਲ ਹੋਈ ਆ ਵੀ ਮੇਰਾ ਜ਼ਿਮੀਂਦਾਰ ਸਰਦਾਰ ਤੇ ਜੋਗਿੰਦਰ ਸਿੰਘ ਤੇ ਉਹਦਾ ਮੁੰਡਾ, ਇਹਨਾਂ ਦਾ ਜ਼ਮੀਨ ਨੂੰ ਲੈ ਕੇ ਕਈ ਵਾਰ ਝਗੜਾ ਹੋਇਆ ਸੀ। ਜ਼ਮੀਨ ਦੇ ਝਗੜੇ ਦੌਰਾਨ ਇਹ ਹੱਥੋਂ ਪਾਈ ਹੋ ਜਾਂਦੇ ਆ, ਵੀ ਮੈਂ ਛਡਾਉਂਦਾ ਛਡਾਉਂਦਾ ਪਿਸਤੌਲ ਕੱਢਦਾ ਸੀ ਵੀ ਕਿਤੇ ਵੱਜ ਨਾ ਜਾਵੇ, ਤੇ ਵੀ ਉਹ ਗੋਲੀ ਜਦੋਂ ਉਹਦੇ ਮੁੰਡੇ ਦੇ ਲੱਗ ਜਾਂਦੀ ਆ। ਤਾਂ ਚਲੋ ਕੇਸ ਆ ਜਿਹੜਾ ਉਹ ਕੋਰਟ ਦੇ ਵਿੱਚ ਚਲਿਆ ਜਾਂਦਾ, ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ ਤੇ ਸੀਰੀ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਇਸ ਗੱਲ ਦੀ ਨਾ ਘੁਸਰ ਮੁਸਰ ਸ਼ੁਰੂ ਹੋ ਜਾਂਦੀ ਆ, ਕੋਈ ਕੋਈ ਗੱਲਾਂ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ। ਤੇ ਸਰਵਣ ਸਿੰਘ ਜਿਹੜਾ ਉਹ ਇੱਕਦਮ ਚੁੱਪ ਹੋ ਜਾਂਦਾ, ਉਹਨੂੰ ਕੋਈ ਸੁਰਤ ਨਹੀਂ ਰਹਿੰਦੀ ਵੀ ਕੀ ਵਾਪਰ ਗਿਆ। ਉਧਰੋਂ ਜੋਗਿੰਦਰ ਸਿੰਘ ਦੇ ਮੁੰਡੇ ਦਾ ਜਿਹੜਾ ਅੰਤਮ ਸੰਸਕਾਰ ਕਰ ਦਿੱਤਾ ਜਾਂਦਾ, ਪਰ ਜੋਗਿੰਦਰ ਸਿੰਘ ਦੇ ਮਨ ਵਿੱਚ ਵੀ ਸਰਵਣ ਸਿੰਘ ਲਈ ਨਫ਼ਰਤ ਪੈਦਾ ਹੋ ਗਈ ਸੀ। ਜਿਹੜੇ ਹੁਣ ਲੋਕਾਂ ਨੂੰ ਉਹ ਗਲਤ ਲੱਗਦਾ ਸੀ ਉਹਨੂੰ ਮਾੜਾ ਕਹਿਣ ਲੱਗ ਗਏ, ਕੋਈ ਉਹਨੂੰ ਚੰਗਾ ਕਹਿੰਦਾ। ਇਸੇ ਤਰ੍ਹਾਂ ਪਿੰਡ ਦੇ ਵਿੱਚ ਚਰਚਾ ਜਿਹੜੀ ਇੱਕ ਨਵੀਂ ਛਿੜ ਜਾਂਦੀ ਆ। ਇਹ ਚਰਚਾ ਕਦੇ ਵੀ ਖਤਮ ਹੋਣ ਵਾਲੀ ਨਹੀਂ ਹੁੰਦੀ। ਤਾਂ ਸਰਵਣ ਸਿੰਘ ਬੜਾ ਪਛਤਾਉਂਦਾ ਵੀ ਮੈਂ ਗੁੱਸੇ ਤੇ ਕੰਟਰੋਲ ਕਰ ਲਿਆ ਹੁੰਦਾ। ਤੇ ਸਰਵਣ ਸਿੰਘ ਆਪਣੇ ਸੀਰੀ ਦੇ ਘਰ ਜਾਂਦਾ ਤੇ ਉਹਦੇ ਘਰ ਵਾਲੀ ਨੂੰ ਕਹਿੰਦਾ ਕਿ ਦੇਖ ਭਾਈ, ਦੋ ਮੁਟਿਆਰਾਂ ਧੀਆਂ ਨੇ ਤੇਰੀਆਂ, ਮੁੰਡਾ ਛੋਟਾ ਗਾ ਤੇ ਤੇਰੇ ਘਰ ਦੀ ਜ਼ਿੰਮੇਵਾਰੀ ਸਾਰੀ ਤੂੰ ਮੇਰੇ ਤੇ ਸੁੱਟ ਦੇ। ਤੂੰ ਇਸ ਗੱਲ ਦਾ ਅਹਿਸਾਨ ਨਾ ਮੰਨੀ ਕਿ ਮੈਂ ਤੁਹਾਡੀ ਮਦਦ ਕਰ ਰਿਹਾ। ਚਰਨਾ ਮੇਰਾ ਸੀਰੀ ਨਹੀਂ, ਮੇਰੇ ਨਾਲੋਂ ਭਰਾਵਾਂ ਤੋਂ ਵੀ ਵੱਧ ਕੇ ਸੀ। ਇਸ ਕਰਕੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੂੰ ਮੈਥੋਂ ਬੇਝਿਜਕ ਮੰਗੇਂਗੀ, ਬੱਚਿਆਂ ਨੂੰ ਭੇਜ ਸਕਦੀ ਆਂ, ਤੂੰ ਸੁਨੇਹਾ ਲਾ ਸਕਦੀ ਆਂ, ਸਰਦਾਰਨੀ ਕੋਲੇ ਜਾ ਸਕਦੀ ਆਂ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਤੇ ਕੋਈ ਤੇਰੇ ਘਰ ਦੀ ਹਵਾ ਵੱਲ ਵੀ ਨਹੀਂ ਵੇਖ ਸਕਦਾ, ਇਹ ਮੇਰੀ ਜ਼ਿੰਮੇਵਾਰੀ ਆ। ਤਾਂ ਚਲੋ ਉਹ ਚੁੱਪ ਕਰਕੇ ਨੀਵੀਂ ਪਾ ਲੈਂਦੀ ਆ। ਕਹਿੰਦੀ ਸਰਦਾਰ ਜੀ ਚਾਹ ਬਣਾਵਾਂ? ਕਹਿੰਦਾ ਨਹੀਂ, ਚਾਹ ਨਹੀਂ ਪੀਣੀ। ਇਹ ਕਹਿ ਕੇ ਉਹ ਮੁੜ ਜਾਂਦਾ।
ਹੁਣ ਸਰਵਣ ਸਿੰਘ ਦੇ ਮੋਢਿਆਂ ਤੇ ਇਸ ਗੱਲ ਦੀ ਜ਼ਿੰਮੇਵਾਰੀ ਸੀ। ਸਰਵਣ ਸਿੰਘ ਨੂੰ ਤਾਂ ਪਤਾ ਸੀ ਵੀ ਕਤਲ ਮੇਰੇ ਹੱਥੋਂ ਹੋਇਆ, ਉਹ ਵੀ ਚੁੱਪ ਸੀ ਤੇ ਸੀਰੀ ਵੀ ਚੁੱਪ ਸੀ। ਚਲੋ ਉਸ ਤੋਂ ਬਾਅਦ ਸਮਾਂ ਗੁਜ਼ਰਦਾ, ਕੋਰਟ ਦੇ ਵਿੱਚ ਫੈਸਲਾ ਆਉਂਦਾ ਵੀ ਚਰਨੇ ਨੂੰ ਦਸ ਸਾਲ ਦੀ ਸਜ਼ਾ ਹੋ ਜਾਂਦੀ ਆ। ਤੇ ਇਸੇ ਸਮੇਂ ਦੌਰਾਨ ਜਿਹੜਾ ਸਰਵਣ ਸਿੰਘ ਆ ਉਹ ਚਰਨੇ ਦੀਆਂ ਕੁੜੀਆਂ ਨੂੰ ਵਿਆਹੁੰਦਾ, ਉਹਨਾਂ ਨੂੰ ਇੱਕ ਵਧੀਆ ਘਰ ਪਾ ਕੇ ਦਿੰਦਾ ਤੇ ਚਰਨੇ ਦੇ ਮੁੰਡੇ ਨੂੰ ਇੱਕ ਵਧੀਆ ਸਕੂਲ ਦੇ ਵਿੱਚ ਪੜ੍ਹਾਉਂਦਾ। ਭਾਵੇਂ ਕਿ ਪਹਿਲਾਂ ਵੀ ਉਹਨੇ ਚਰਨੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ, ਪਰ ਉਹਦੇ ਬੱਚਿਆਂ ਦੀ ਪੜ੍ਹਾਈ ਦਾ, ਵਿਆਹ ਦਾ ਜਿਹੜਾ ਸਾਰੀ ਜ਼ਿੰਮੇਵਾਰੀ ਚੁੱਕਦਾ, ਉਹ ਇਸ ਕਰਕੇ ਚੁੱਕਦਾ ਵੀ ਮੇਰੇ ਹੱਥੋਂ ਹੋਏ ਕਤਲ ਕਰਕੇ ਉਹ ਅੱਜ ਜੇਲ੍ਹ 'ਚ ਬੈਠਾ। ਕਦੇ-ਕਦੇ ਉਹਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਉਹ ਮੇਰੇ ਪੁੱਤਾਂ ਨਾਲੋਂ ਵੱਧ ਕੇ ਸੀ, ਮੇਰੇ ਭਰਾਵਾਂ ਨਾਲੋਂ ਵੱਧ ਕੇ ਸੀ, ਵੀ ਉਹਨੇ ਆਪਣੇ ਸਿਰ ਇੰਨਾ ਵੱਡਾ ਗੁਨਾਹ ਲੈ ਲਿਆ ਤੇ ਮੈਂ ਇਸ ਗੱਲ ਦਾ ਵਿਰੋਧ ਨਹੀਂ ਕੀਤਾ। ਫਿਰ ਉਹ ਇਹ ਸੋਚਦਾ ਵੀ ਜੇ ਮੈਂ ਜੇਲ੍ਹ ਚਲਿਆ ਜਾਂਦਾ ਤਾਂ ਮੇਰਾ ਪਰਿਵਾਰ ਤੇ ਚਰਨੇ ਦਾ ਪਰਿਵਾਰ ਰੁਲ ਜਾਣਾ ਸੀ। ਚਰਨੇ ਨੂੰ ਤਾਂ ਮੈਂ ਜੇਲ੍ਹ ਚੋਂ ਕਢਾ ਲੂੰ, ਚਰਨਾ ਕੀ ਕਰਦਾ, ਚਰਨਿਆ ਕੀ ਕਰ ਸਕਦਾ ਸੀ? ਮੈਨੂੰ ਪਤਾ ਮੈਂ ਗੁਨਾਹਗਾਰ ਹਾਂ, ਅੰਦਰੋਂ ਅੰਦਰੀ ਉਹਨੂੰ ਇਹ ਗੱਲ ਫੀਲ ਹੁੰਦੀ, ਪਰ ਉਹਨੂੰ ਪਤਾ ਸੀ ਵੀ ਮੈਂ ਚਰਨੇ ਦੇ ਪਰਿਵਾਰ ਦੀ ਜ਼ਿੰਮੇਵਾਰੀ ਚੁੱਕ ਸਕਦਾ। ਹੁਣ ਇੱਕ ਤਾਂ ਜੋਗਿੰਦਰ ਕਿਆਂ ਨਾਲ ਦੁਸ਼ਮਣੀ ਪੈ ਗਈ, ਦੁਸ਼ਮਣੀ ਨੂੰ ਵੀ ਹੈਂਡਲ ਕਰਨਾ, ਕਿਉਂਕਿ ਕੱਲ੍ਹ ਨੂੰ ਕੋਈ ਕੁਛ ਵੀ ਕਰ ਸਕਦਾ, ਵੀੜੀਆਂ ਲਾ ਲਾ ਸਕਦਾ, ਕੋਈ ਕਿਸੇ ਦਾ ਕਤਲ ਕਰ ਸਕਦਾ, ਉਹਦੀ ਧੀ ਦੀ ਇੱਜ਼ਤ ਤੇ ਕੋਈ ਆਂਚ ਆ ਸਕਦੀ ਆ। ਤੇ ਇਸ ਕਤਲ ਤੋਂ ਬਾਅਦ ਜਦੋਂ ਸਰਵਣ ਸਿੰਘ ਦੇ ਘਰ ਵਾਲੀ ਉਹ ਸਰਵਣ ਸਿੰਘ ਨੂੰ ਪੁੱਛਦੀ ਆ ਵੀ ਤੁਸੀਂ ਇੰਨੇ ਦਿਨ ਗੁੱਸੇ 'ਚ ਰਹੇ ਵੀ ਆਹ ਕਤਲਕਾਂਡ ਹੋ ਗਿਆ, ਐਡਾ ਕੀ ਵਾਪਰ ਗਿਆ, ਤਾਂ ਉਹ ਕਹਿੰਦਾ ਕਿ ਇਹ ਸਭ ਕੁਝ ਆਪਣੀ ਲਾਡਲੀ ਧੀ ਦੇ ਕਾਰਨ ਵਾਪਰਿਆ। ਤੇ ਉਹਦੀ ਧੀ ਨੂੰ ਬੁਲਾਉਂਦਾ ਉਹ ਆਪਦੀ ਨੂੰ, ਆਪਦੇ ਘਰ ਵਾਲੀ ਨੂੰ ਬਿਠਾਉਂਦਾ ਤੇ ਉਹਨੂੰ ਕਹਿੰਦਾ ਕਿ ਤੈਨੂੰ ਪਤਾ ਮੈਂ ਤੇਰੇ ਅੱਗੇ ਵਾਸਤੇ ਪਾਉਂਦਾ ਹੁੰਦਾ ਸੀ, ਝੋਲੀ ਅੱਡ ਕੇ ਆਪਦੀ ਇੱਜ਼ਤ ਦੀ ਭੀਖ ਮੰਗਦਾ ਹੁੰਦਾ ਸੀ, ਤੇਰੀ ਇੱਕ ਗਲਤੀ ਨੇ ਅੱਜ ਮੈਨੂੰ ਤੇ ਚਰਨੇ ਨੂੰ ਅਲੱਗ ਕਰਤਾ ਤੇ ਚਰਨੇ ਦਾ ਪਰਿਵਾਰ ਉੱਜੜ ਗਿਆ। ਭਾਵੇਂ ਕਿ ਮੈਂ ਉਹਨਾਂ ਦੀ ਸੰਭਾਲ ਕਰ ਰਿਹਾ, ਪਰ ਇੱਕ ਔਰਤ ਆਪਣੇ ਪਤੀ ਬਿਨਾਂ ਕਿਵੇਂ ਰਹਿੰਦੀ ਹੈ ਤੇ ਬੱਚੇ ਆਪਣੇ ਪਿਓ ਬਿਨਾਂ ਕਿਵੇਂ ਰਹਿੰਦੇ ਆ। ਤੇਰੀ ਇੱਕ ਗਲਤੀ ਕਰਕੇ ਅੱਜ ਮੈਨੂੰ ਇੱਕ ਦੁਸ਼ਮਣੀ ਮੇਰੀ ਪੈ ਗਈ, ਕਿਸੇ ਦਾ ਮੇਰੇ ਤੋਂ ਕਤਲ ਹੋ ਗਿਆ ਤੇ ਉਸ ਕਤਲ ਦੀ ਸਜ਼ਾ ਕੋਈ ਹੋਰ ਭੁਗਤ ਰਿਹਾ। ਤਾਂ ਉਹਦੀ ਧੀ ਕਹਿੰਦੀ ਕਿ ਡੈਡੀ ਗੱਲ ਕੀ ਹੋਈ ਹੈ, ਤੁਸੀਂ ਮੈਨੂੰ ਗੱਲ ਤਾਂ ਦੱਸੋ। ਤਾਂ ਉਹ ਕਹਿੰਦਾ ਵੀ ਤੂੰ ਜੋਗਿੰਦਰ ਦੇ ਮੁੰਡੇ ਨਾਲ ਮੋਟਰਸਾਈਕਲ ਤੇ ਬਹਿ ਕੇ ਗਈ ਸੀ ਨਾ, ਦੱਸ ਮੈਨੂੰ ਤੂੰ ਗਈ ਸੀ ਨਾ? ਤਾਂ ਉਹ ਕਹਿੰਦੀ ਕਿ ਹਾਂ ਪਾਪਾ ਮੈਂ ਗਈ ਸੀ, ਪਰ ਕਹਿੰਦੀ ਤੁਸੀਂ ਮੈਨੂੰ ਮੋਟਰਸਾਈਕਲ ਤੇ ਬੈਠੀ ਨੂੰ ਵੇਖ ਲਿਆ ਹੋਣਾ, ਤੁਸੀਂ ਮੈਨੂੰ ਇੱਕ ਵਾਰ ਤਾਂ ਪੁੱਛਦੇ ਕਿ ਗੱਲ ਕੀ ਆ। ਉਹ ਤਾਂ ਮੈਨੂੰ ਕਾਲਜ ਦੇ ਵਿੱਚੋਂ ਕਾਫੀ ਝਿੜਕਾਂ ਮਿਲੀਆਂ ਸੀ, ਮੇਰਾ ਕੰਮ ਨਹੀਂ ਪੂਰਾ ਸੀ, ਮੇਰੀਆਂ ਅਸਾਈਨਮੈਂਟਾਂ ਨਹੀਂ ਪੂਰੀਆਂ ਸੀ ਤੇ ਸਿਰਫ ਲਾਸਟ ਦਿਨ ਸੀ ਉਦਣ ਸਬਮਿਟ ਕਰਵਾਉਣ ਲਈ।
ਤੇ ਮੈਨੂੰ ਮੈਡਮ ਨੇ ਕਿਹਾ ਸੀ ਕਿ ਅੱਜ ਹੀ ਉਹ ਅਸਾਈਨਮੈਂਟਾਂ ਜਿਹੜੀਆਂ ਆਉਣੀਆਂ ਚਾਹੀਦੀਆਂ। ਤੇ ਮੈਂ ਕਲਾਸ ਦੇ ਵਿੱਚ ਜਦੋਂ ਮੈਨੂੰ ਝਿੜਕਾਂ ਪੈ ਰਹੀਆਂ ਸੀ ਤੇ ਮੈਡਮ ਚਲੇ ਗਏ ਸੀ, ਤਾਂ ਮੈਨੂੰ ਹੀ ਕਿਹਾ ਸੀ ਜੋਗਿੰਦਰ ਅੰਕਲ ਦੇ ਬੇਟੇ ਨੇ ਵੀ ਮੈਂ ਵੀ ਅਸਾਈਨਮੈਂਟਾਂ ਲੈ ਕੇ ਆਉਣੀਆਂ ਨੇਗੀਆਂ, ਆ ਜਾ ਦੀਪੀ ਤੂੰ ਮੇਰੇ ਨਾਲ ਆ ਜਾ, ਵੀ ਮੈਂ ਤਾਂ ਤਾਂ ਗਈ ਸੀ, ਵੀ ਹੋਰ ਤਾਂ ਕੋਈ ਗੱਲ ਨਹੀਂ ਸੀ। ਇਹ ਗੱਲ ਸੁਣ ਕੇ ਸਰਵਣ ਸਿੰਘ ਆਪਣੇ ਮੱਥੇ ਤੇ ਹੱਥ ਮਾਰਦਾ ਤੇ ਕਹਿੰਦਾ, ਹਾਏ ਓਏ ਰੱਬਾ, ਆਹ ਕੀ ਹੋ ਗਿਆ, ਜੇ ਇਹ ਗੱਲ ਮੈਂ ਤੇਥੋਂ ਪਹਿਲਾਂ ਹੀ ਪੁੱਛ ਲੈਂਦਾ। ਤੇ ਉਹ ਕਹਿੰਦਾ ਵੀ ਫੇਰ ਉਹਦੇ ਮੁੰਡੇ ਨੇ ਇਹ ਗੱਲ ਦਾ ਮਿਹਣਾ ਕਿਉਂ ਮਾਰਿਆ ਸੀ ਵੀ ਤੇਰੀ ਧੀ ਦੀ ਇੱਜ਼ਤ ਤਾਂ ਮੇਰੇ ਹੱਥ 'ਚ ਆ, ਉਹਨੇ ਮਿਹਣਾ ਮਾਰਿਆ ਸੀ। ਤਾਂ ਉਹ ਕਹਿੰਦੀ ਕਿ ਮੈਨੂੰ ਨਹੀਂ ਪਤਾ ਬਾਪੂ, ਮੈਨੂੰ ਨਹੀਂ ਪਤਾ ਡੈਡੀ ਇਹ ਕੀ ਕਿਹਾ ਸੀ ਉਹਨੇ, ਪਰ ਇਹ ਗੱਲ ਸੱਚ ਆ ਵੀ ਮੇਰੀ ਐਦਾਂ ਦੀ ਕੋਈ ਵੀ ਗੱਲ ਨਹੀਂ ਸੀ। ਸਰਵਣ ਸਿੰਘ ਦੀਆਂ ਧਾਹਾਂ ਨਿਕਲ ਜਾਂਦੀਆਂ ਤੇ ਉਹ ਵੇਲੇ ਨੂੰ ਪਛਤਾਉਂਦਾ ਵੀ ਚਰਨੇ ਦੇ ਕਹਿਣ ਤੇ ਮੈਂ ਉਹਦੇ ਪਿੱਛੇ ਲੱਗ ਗਿਆ। ਚਰਨੇ ਨੂੰ ਵੀ ਇਹੀ ਗੱਲ ਲੱਗੀ ਵੀ ਇਹ ਸਾਡੇ ਦਿਮਾਗ ਤੇ ਏਡਾ ਵੱਡਾ ਠੀਕਰਾ ਕਿਉਂ ਮੂਧਾ ਵੱਜਿਆ ਵੀ ਅਸੀਂ ਆਪਣੀ ਧੀ ਨੂੰ ਨਾ ਪੁੱਛਿਆ। ਬੜਾ ਉਹਨੂੰ ਪਛਤਾਵਾ ਹੁੰਦਾ। ਚਲੋ ਅੱਜ ਹੋਰ ਸਵੇਰੇ ਹੋਰ, ਸਮਾਂ ਗੁਜ਼ਰ ਜਾਂਦਾ। ਸਰਵਣ ਸਿੰਘ ਆਪਣੀ ਧੀ ਦਾ ਵਿਆਹ ਵੀ ਕਰ ਦਿੰਦਾ, ਚਰਨੇ ਦੀਆਂ ਧੀਆਂ ਦੇ ਵਿਆਹ ਕਰ ਦਿੰਦਾ, ਚਰਨੇ ਦੇ ਮੁੰਡੇ ਨੂੰ ਪੜ੍ਹਾ ਲਿਖਾ ਦਿੰਦਾ ਤੇ ਉਹਨੂੰ ਵਧੀਆ ਪੁਲਿਸ ਦੀ ਇੱਕ ਨੌਕਰੀ ਵੀ ਮਿਲ ਜਾਂਦੀ ਹੈ, ਕਿਉਂਕਿ ਉਹਦਾ ਮੁੰਡਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ। ਦਸ ਸਾਲਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਤੇ ਦਸ ਸਾਲਾਂ ਬਾਅਦ ਜਿਹੜਾ ਚਰਨਾ ਗਾ ਉਹ ਕੋਰਟ ਵੱਲੋਂ ਉਹਨੂੰ ਉਹਦੀ ਸਜ਼ਾ ਜਿਹੜੀ ਪੂਰੀ ਹੋਣ ਤੋਂ ਬਾਅਦ ਰਿਹਾ ਕਰ ਦਿੱਤਾ ਜਾਂਦਾ। ਉਸ ਤੋਂ ਪਹਿਲਾਂ ਵੀ ਸਰਵਣ ਸਿੰਘ ਚਰਨੇ ਨੂੰ ਜੇਲ੍ਹ ਮਿਲਣ ਜਾਂਦਾ, ਗੱਲਾਂ ਬਾਤਾਂ ਕਰਦਾ, ਜਿਹੜੀ ਚੀਜ਼ ਦੀ ਉਹਨੂੰ ਲੋੜ ਹੁੰਦੀ ਉਹਨੂੰ ਦੇ ਕੇ ਆਉਂਦਾ। ਤੇ ਜਦੋਂ ਚਰਨੇ ਦਾ ਅੱਜ ਰਿਹਾ ਹੋਣ ਦਾ ਸਮਾਂ ਆਉਂਦਾ ਤਾਂ ਸਰਵਣ ਸਿੰਘ ਆਪਣੀ ਗੱਡੀ ਲੈ ਕੇ ਜਾਂਦਾ, ਨਾਲ ਉਹਦਾ ਪਰਿਵਾਰ ਹੁੰਦਾ ਤੇ ਸਰਵਣ ਸਿੰਘ ਦੇ ਘਰ ਵਾਲੀ ਵੀ ਹੁੰਦੀ ਆ। ਤੇ ਉਹ ਚਰਨੇ ਨੂੰ ਜੇਲ੍ਹ ਚੋਂ ਬਾਹਰ ਆਉਂਦਾ ਵੇਖ ਕੇ ਉਹਨੂੰ ਭੱਜ ਕੇ ਉਹਦੇ ਗਲ ਨਾਲ ਲੱਗਦਾ ਤੇ ਉਹਨੂੰ ਮਿਲਦਾ ਹਨਾ। ਘਰ ਵਾਲੀ ਤੇ ਬੱਚੇ ਚਰਨੇ ਨੂੰ ਮਿਲਦੇ ਆ। ਚਲੋ ਚਰਨੇ ਨੂੰ ਘਰ ਲਿਆਂਦਾ ਜਾਂਦਾ ਤੇ ਸਰਵਣ ਸਿੰਘ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਹੀ ਘਰ ਲੈ ਕੇ ਆਉਂਦਾ। ਉਸ ਤੋਂ ਬਾਅਦ ਚਰਨਾ ਆਪਣੇ ਜਿਹੜਾ ਜ਼ਿਮੀਂਦਾਰ ਹੁੰਦਾ ਉਹਦਾ ਧੰਨਵਾਦ ਕਰਦਾ, ਉਹਨੂੰ ਕਹਿੰਦਾ ਕਿ ਮੇਰੇ ਜੇਲ੍ਹ ਜਾਣ ਪਿੱਛੋਂ ਤੂੰ ਮੇਰੇ ਪਰਿਵਾਰ ਦਾ ਇੰਨਾ ਖਿਆਲ ਰੱਖਿਆ, ਮੇਰੀਆਂ ਧੀਆਂ ਵਿਆਹੀਆਂ, ਮੇਰਾ ਮੁੰਡਾ ਹਨਾ ਨੌਕਰੀ ਤੇ ਲੱਗ ਗਿਆ, ਵੀ ਸਾਰਾ ਕੁਝ ਤੁਹਾਡੀ ਵਜ੍ਹਾ ਨਾਲ ਹੀ ਹੋਇਆ। ਤਾਂ ਸਰਵਣ ਸਿੰਘ ਉਹਨੂੰ ਕਹਿੰਦਾ ਕਿ ਇਹ ਗੱਲ ਕਹਿਣ ਤੋਂ ਪਹਿਲਾਂ ਤੂੰ ਇੱਕ ਵਾਰ ਸੋਚ ਤਾਂ ਲੈਂਦਾ, ਤੂੰ ਮੇਰੇ ਲਈ, ਮੇਰੇ ਘਰ ਦੀ ਇੱਜ਼ਤ ਲਈ ਇੱਕ ਉਹ ਕਤਲ ਜਿਹੜਾ ਕਿ ਮੇਰੇ ਤੋਂ ਹੋਇਆ ਸੀ ਤੂੰ ਆਪਣੇ ਸਿਰ ਪਵਾ ਲਿਆ ਸੀ, ਤੇ ਮੇਰੇ ਲਈ ਤਾਂ ਇਹ ਬਹੁਤ ਛੋਟੀ ਗੱਲ ਸੀ ਤੇਰੀਆਂ ਧੀਆਂ ਦੇ ਵਿਆਹ ਕਰਨੇ। ਜੇ ਤੂੰ ਮੇਰੀ ਧੀ ਨੂੰ ਆਪਣੇ ਘਰ ਦੀ ਇੱਜ਼ਤ ਮੰਨ ਸਕਦਾ ਤੇ ਫਿਰ ਮੈਂ ਤੇਰੇ ਘਰ ਦੀਆਂ ਧੀਆਂ ਨੂੰ ਆਪਣੀ ਇੱਜ਼ਤ ਕਿਉਂ ਨਹੀਂ ਮੰਨ ਸਕਦਾ? ਫਿਰ ਉਹ ਉਹਨੂੰ ਦੱਸਦਾ ਵੀ ਜੋ ਕੁਛ ਵੀ ਹੋਇਆ ਉਹ ਗਲਤਫਹਿਮੀ 'ਚ ਹੋਇਆ, ਅਸੀਂ ਗਲਤਫਹਿਮੀ 'ਚ ਰਹਿ ਗਏ, ਅਸੀਂ ਆਪਣੀ ਧੀ ਨਾਲ ਗੱਲ ਨਹੀਂ ਕੀਤੀ, ਪਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀ।
ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸਹੀ ਆ ਕਿ ਬਹੁਤ ਸਾਰੇ ਜ਼ਿਮੀਂਦਾਰਾਂ ਨਾਲ ਜਿਹੜੇ ਸੀਰੀ ਹੁੰਦੇ ਆ ਨਾ, ਉਹ ਭਰਾਵਾਂ ਤੋਂ ਵੱਧ ਕੇ ਹੁੰਦੇ ਆ, ਔਲਾਦ ਨਾਲੋਂ ਵੱਧ ਕੇ ਹੁੰਦੇ ਆ। ਤੇ ਜੇ ਜ਼ਿਮੀਂਦਾਰ ਆਪਣੇ ਸੀਰੀਆਂ ਨਾਲ ਵਫਾਦਾਰੀ ਨਿਭਾਉਂਦੇ ਆ, ਤਾਂ ਲੋੜ ਪੈਣ ਤੇ ਸੀਰੀ ਆ ਜਿਹੜੇ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜ਼ਿਮੀਂਦਾਰ ਦੇ ਕੰਮ ਆਉਂਦੇ ਆ, ਜਿਵੇਂ ਕਿ ਚਰਨੇ ਤੇ ਸਰਵਣ ਦੀ ਕਹਾਣੀ ਦੇ ਵਿੱਚ ਤੁਸੀਂ ਸੁਣਿਆ। ਕੀ ਚਰਨੇ ਨੇ ਜੋਗਿੰਦਰ ਦੇ ਪੁੱਤਰ ਦਾ ਕਤਲ ਆਪਣੇ ਸਿਰ ਲੈ ਕੇ ਠੀਕ ਕੀਤਾ? ਕੀ ਕਹਿਣਾ ਚਾਹੋਗੇ ਤੁਸੀਂ ਚਰਨੇ ਤੇ ਸਰਵਣ ਸਿੰਘ ਦੀ ਵਫਾਦਾਰੀ ਬਾਰੇ? ਤੇ ਕੀ ਕੀ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਇਸ ਕਹਾਣੀ ਨੂੰ ਸੁਣ ਕੇ ਆਏ ਨੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।